Ayodhya ਦਾ ਇਤਿਹਾਸ ਫਿਰ ਕਿਵੇਂ ਮਤਲਬ ਅੱਗੇ ਵਧਾਇਆ ਜਾ ਰਿਹਾ?
ਨਹੀਂ ਨਹੀਂ, Ayodhya ਵੀ ਹੈਗੀ ਆ, ਪਰ Ayodhya ਜਨਮ ਨਹੀਂ ਹੋਇਆ। Ayodhya ਵੀ ਵਿੱਚ ਹੀ ਲਿਖਿਆ, ਉਸੇ ਸ਼ਲੋਕ 'ਚ ਲਿਖਿਆ, ਬਿਲਕੁਲ ਕਲੀਅਰ ਲਿਖਿਆ ਹੋਇਆ, ਕੋਈ ਝਗੜਾ ਨਹੀਂ, ਉਹ ਸ਼ਲੋਕ ਹੈ ਪੂਰਾ।
ਹੂੰ। ਭਾਜਪਾ ਦਾ ਵੱਡਾ ਧਿਆਨ ਤਾਂ Ayodhya ਵੱਲ ਹੀ ਹੈ ਕਈ ਸਾਲਾਂ ਤੋਂ, ਤੇ ਕਢਾਮ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ ਜੀ ਇਸ ਸਾਰੇ ਮਾਮਲੇ ਵਿੱਚ?
ਸੋ ਇਹ ਇਹ ਜਮਹੂਰੀਅਤ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਜਿਹੜਾ ਕੁਝ ਕਰਿਆ ਜਾ ਰਿਹਾ ਹੈ।
Bharat ਅੰਦਰ ਸਮੇਂ-ਸਮੇਂ ਜਿਹੜੀ ਹੈ ਸਿਆਸਤ ਉਹ ਧਰਮ ਦੇ ਐਂਗਲ ਤੋਂ ਵੀ ਕਈ ਵਾਰ ਅੱਗੇ ਵੱਧਦੀ ਵਿਖਾਈ ਦਿੰਦੀ ਰਹੀ ਹੈ, ਤੇ ਹੁਣ ਵੀ ਇੰਨੇ ਦਿਨੀ ਰਾਮ ਮੰਦਿਰ ਜਿਹੜਾ Ayodhya ਦਾ ਜਿਹੜਾ ਨਿਰਮਾਣ ਕਰੀਬ ਹੋਣ ਕਿਨਾਰੇ ਹੈ, ਉਸ ਦਾ ਉਦਘਾਟਨ ਹੋਣਾ ਬਾਕੀ ਹੈ। ਇਸ ਦੇ ਆਲੇ ਦੁਆਲੇ ਵੀ ਜਿਹੜੀ ਸਿਆਸਤ ਹੁਣ ਇੰਨੇ ਦਿਨੀ ਵੱਡੇ ਪੱਧਰ ਤੇ ਭਖਣ ਲੱਗੀ ਹੈ। ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ Pyare Lal Garg ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਬਹੁਤ ਬਹੁਤ ਭਿੰਡਰ ਸਾਹਿਬ।
ਡਾਕਟਰ ਸਾਹਿਬ, ਰਾਮ ਮੰਦਿਰ Ayodhya ਦਾ ਜਿਹੜਾ ਮੰਦਿਰ ਨਿਰਮਾਣ ਹੈ ਉਹ ਕਰੀਬ ਹੋਣ ਕਿਨਾਰੇ ਹੈ ਤੇ ਉਦਘਾਟਨ ਰੱਖ ਲਿਆ ਗਿਆ ਹੈ ਜਿਹੜਾ ਬਾਈ ਜਨਵਰੀ ਨੂੰ ਹੈ। ਇਸ ਵੇਲੇ ਜਿਹੜਾ ਫੋਕਸ ਤਰੀਕ ਹੈ Bharat ਪੱਧਰ ਉੱਤੇ ਜਾਂ ਕਹਿ ਲਈਏ ਕਿ ਵਿਸ਼ਵ ਪੱਧਰ ਉੱਤੇ, ਉਹ ਬਾਈ ਜਨਵਰੀ ਮੋਟੇ ਤੌਰ ਤੇ ਸਾਹਮਣੇ ਅੱਗੇ ਸੁਰਖ ਵਿਖਾਈ ਦੇ ਰਹੀ ਹੈ।
ਜੀ
ਡਾਕਟਰ ਸਾਹਿਬ, ਇਸ ਦੇ ਰਾਮ ਮੰਦਿਰ ਦਾ ਜਿਹੜਾ ਅਗਲਾ ਪ੍ਰੋਗਰਾਮ ਹੈ, ਪਿਛਲੇ ਸਮੇਂ ਵੀ ਕਈ ਤਰ੍ਹਾਂ ਦੀਆਂ ਇਤਿਹਾਸਕ ਮਿਥਿਹਾਸਕ ਆਪਾਂ ਕਥਾ ਕਹਾਣੀਆਂ ਇਹਦੇ ਉੱਤੇ ਸੁਣੀਆਂ ਨੇ, ਤੇ ਹੁਣ ਅਗ- ਅਗਲੇ ਸਮੇਂ ਇਸ ਦੇਸ਼ ਦੇ ਧਰਮ, ਰਾਜਸੀ ਜਾਂ ਸੱਭਿਆਚਾਰ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਛੱਡੇਗਾ ਜਿਹੜਾ ਅਗਲਾ ਮਾਹੌਲ ਹੈ?
ਜੀ ਜੀ
ਕਹਿਣ ਦਾ ਭਾਵ ਕਿ ਇਹਦਾ ਉਦਘਾਟਨ ਹੋ ਰਿਹਾ ਬਾਈ ਜਨਵਰੀ ਨੂੰ। ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਇਹ ਉਦਘਾਟਨ ਜਿਹੜਾ ਹੋ ਰਿਹਾ ਇਹਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਦਮੋਦਰ ਮੋਦੀ ਜੀ ਮੁੱਖ ਮੇਜ਼ਬਾਨ ਦੇ ਤੌਰ ਤੇ ਉਹਨਾਂ ਨੇ ਸੁਨੇਹਾ ਦਿੱਤਾ ਹੈ ਬਤੌਰ ਪ੍ਰਧਾਨ ਮੰਤਰੀ।
ਜੀ ਹੂੰ ਹੂੰ
ਜੋ ਮੁੱਖ ਮੇਜ਼ਬਾਨ ਦੇ ਤੌਰ ਤੇ ਸੁਨੇਹਾ ਦਿੱਤਾ ਹੈ, ਇਹਦਾ ਮਤਲਬ ਇੱਕ ਧਰਮ ਦੇ ਪ੍ਰਧਾਨ ਮੰਤਰੀ ਬਣ ਗਏ।
ਹੂੰ
ਜਿਹੜੀ ਅੱਜ ਆਧੁਨਿਕ ਜਮਹੂਰੀਅਤ ਹੈ ਪੂਰੀ ਦੁਨੀਆ 'ਚ, ਕੋਈ ਇਹ ਨਹੀਂ ਹੈ ਇਕੱਲੇ Bharat ਦੀ ਗੱਲ ਹੈ।
ਹੂੰ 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 ਜੀ
ਇੱਕ ਪਾਸੇ ਤਾਨਾਸ਼ਾਹੀ ਰਾਜ ਨੇ,
ਹੂੰ
ਦੂਜੇ ਪਾਸੇ ਜਮਹੂਰੀਅਤ ਹੈ, ਇਹ ਮੋਟੇ ਤੌਰ ਤੇ ਦੋ ਹੀ ਨੇ, ਤੇ ਤੀਜੇ ਕਿਤੇ ਕਿਤੇ ਧਾਰਮਿਕ ਤਾਨਾਸ਼ਾਹੀ ਹੈ, ਧਾਰਮਿਕ ਰਾਜ ਹੈ, ਕਿਤੇ ਕਿਤੇ ਧਾਰਮਿਕ ਰਾਜ ਹੈ, ਪਰ ਉਹਦੇ ਥੱਲੇ ਜਮਹੂਰੀਅਤ ਦਾ ਨਾਂ ਦਿੱਤਾ ਜਾ ਰਿਹਾ ਹੈ।
ਹੂੰ ਜੀ ਹੂੰ ਜੀ ਜੀ ਹੂੰ
ਇਹਨਾਂ ਦੇ ਵਿੱਚੋਂ ਜਿਹੜੀ ਆਧੁਨਿਕ ਜਮਹੂਰੀਅਤ ਹੈ, ਜਿਹਦੇ ਬਾਰੇ ਪਲੇਟੋ ਨੇ ਬੜਾ ਸੋਹਣਾ ਲਿਖਿਆ ਹੋਇਆ, ਕਿਤਾਬ ਲਿਖੀ ਹੈ ਉਹਨੇ ਰਿਪਬਲਿਕ, ਅਫਲਾਤੂਨ ਜਿਹਨੂੰ ਕਹਿੰਦੇ ਨੇ, ਬਹੁਤ ਹੀ ਵੱਡਾ ਵਿਦਵਾਨ ਹੋਇਆ।
ਹੂੰ ਜੀ ਹੂੰ ਹੂੰ
ਸੋ ਉਹਦੇ ਚ ਉਹਨੇ ਲਿਖਿਆ ਹੈ ਵੀ ਜਿਹੜਾ ਵੀ ਕੋਈ ਰਾਜ ਹੈ ਉਹ ਸਾਰਿਆਂ ਦੇ ਉਸ ਦੇ ਵਾਸਤੇ ਕੰਮ ਕਰਦਾ ਹੈ, ਸਿਆਣੇ ਬੰਦੇ ਰਾਜ ਕਰਦੇ ਨੇ।
ਹੂੰ ਜੀ।
ਹੁਣ ਜਿਹੜੇ ਰਾਜ ਕਰਦੇ ਨੇ ਉਹ ਸਿਆਣੇ, ਆਪਾਂ ਕਦੇ ਪ੍ਰਧਾਨ ਮੰਤਰੀ ਜੀ ਦੀ ਗੱਲ ਨਹੀਂ ਕਰਦੇ, ਪੂਰੇ ਮੁਲਕ 'ਚ ਚਾਹੇ ਸੂਬਿਆਂ ਚਾਹੇ ਕੇਂਦਰ 'ਚ ਰਾਜ ਕਰਦੇ ਨੇ, ਉਹਨਾਂ ਦਾ ਆਪਾਂ ਦੇਖਦੇ ਹਾਂ ਜੋ ਰੋਜ਼ ਬਹਿਸਾਂ ਹੁੰਦੀਆਂ ਨੇ ਇੱਕ ਦੂਜੇ ਨਾਲ, ਜੋ ਸਦਨਾਂ ਦੇ ਵਿੱਚ ਗੱਲ ਹੁੰਦੀ ਹੈ, ਉਹਨਾਂ ਦਾ ਜਿਹੜੀ ਜ਼ਿੰਮੇਵਾਰੀ ਤੇ ਸਟੇਟਸਮੈਨਸ਼ਿਪ, ਸਿਆਣੇ ਦਾ ਮਤਲਬ ਸਟੇਟਸਮੈਨਸ਼ਿਪ, ਉਹ ਤਾਂ ਬਹੁਤ ਸਾਰੀ ਦੇਖਦੇ ਹਾਂ ਰੋਜ਼।
ਹੂੰ ਹੂੰ
ਉਹਦੇ ਤੇ ਕਿੰਤੂ ਪਰੰਤੂ ਕਰਨ ਦਾ ਹੁਣ ਕੋਈ ਬਹੁਤਾ ਫਾਇਦਾ ਨਹੀਂ ਹੈ, ਉਹ ਤਾਂ ਸਭ ਦੇ ਸਾਹਮਣੇ ਹੀ ਪਿਆ ਜਾ। ਪਰ ਇੱਕ ਗੱਲ ਇਹ ਹੈ ਵੀ ਦੁਨੀਆ ਦੇ ਵਿੱਚ ਕਿੰਨੇ ਕ੍ਰਿਸਚੀਅਨ ਮੁਲਕ ਨੇ, ਜਿਹੜੇ ਈਸਾਈ ਮੁਲਕ ਨੇ, ਉਹਨਾਂ 'ਚ ਜਮਹੂਰੀਅਤ ਹੈ, ਪਰ ਉਹ ਈਸਾਈਅਤ ਦੇ ਨਾਂ ਤੇ ਜਮਹੂਰੀਅਤ ਨਹੀਂ ਚੱਲ ਰਹੀ।
ਜੀ। ਹੂੰ ਹੂੰ ਜੀ।
ਤੁਸੀਂ ਅਮਰੀਕਾ 'ਚ ਜਾ ਰਹੇ ਹੋ, ਤੁਸੀਂ Canada 'ਚ ਜਾ ਰਹੇ ਹੋ।
ਹੂੰ ਹੂੰ ਹੂੰ
ਸੋ ਇਹ ਜਿਹੜਾ ਹਿੱਸਾ ਹੈ, ਇਹ ਜਦ ਇੱਕ ਦੇਸ਼, ਹੁਣ ਜਿਵੇਂ ਪਾਕਿਸਤਾਨ ਆਪਾਂ ਦੇਖਿਆ, ਉਹ ਬਿਲਕੁਲ ਤਾਨਾਸ਼ਾਹੀ ਵੀ ਹੈ ਤੇ ਉਹ ਧਰਮ ਦੇ ਨਾਂ ਤੇ ਤਾਨਾਸ਼ਾਹੀ ਹੈ।
ਹੂੰ ਜੀ।
ਉੱਥੇ ਸਿੰਧੀ, ਬਲੋਚ ਸਾਰੇ ਔਖੇ ਨੇ, ਉਹ Punjabi ਸਾਡੇ ਤੇ ਮਤਲਬ ਹੈਂਕੜ ਜਮਾਉਂਦੇ ਨੇ, ਧੌਂਸ ਜਮਾਉਂਦੇ।
ਹੂੰ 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 ਜੀ।
ਤੇ ਉਹ ਜਿਹੜੀ ਤਾਨਾਸ਼ਾਹੀ ਹੋਣ ਦੇ ਬਾਵਜੂਦ, ਧਾਰਮਿਕ ਤਾਨਾਸ਼ਾਹੀ ਹੋਣ ਦੇ ਬਾਵਜੂਦ, ਨਾ ਤਾਂ ਉੱਥੇ ਧਾਰਮਿਕ ਏਕਤਾ ਹੈ ਲੋਕਾਂ 'ਚ, ਨਾ ਉੱਥੇ ਧਰਮ ਦਾ ਉਸ ਤਰੀਕੇ ਦੇ ਨਾਲ ਇੱਜ਼ਤਮਾਨ ਹੋ ਰਿਹਾ ਜਿਸ ਤਰ੍ਹਾਂ ਧਰਮ ਦਾ ਹੋਣਾ ਚਾਹੀਦਾ, ਤੇ ਨਾ ਹੀ ਉਸ ਧਾਰਮਿਕ ਕੱਟੜਤਾ ਔਰ ਉਸ ਦੇ ਨਾਲ ਉੱਥੇ ਕੋਈ ਆਪਾਂ ਵਿਕਾਸ ਦੇਖਦੇ ਹਾਂ।
ਹੂੰ ਜੀ।
ਆਪਾਂ ਨੂੰ ਪਤਾ ਹੀ ਹੈ ਉੱਥੇ ਜੋ ਭਾਅ ਹੋ ਗਏ, ਜੋ ਹਾਲ ਹੋ ਗਿਆ, ਇਹ ਸਾਰਾ ਕੁਝ ਸਾਡੇ ਸਾਹਮਣੇ ਹੈ।
ਕਹਿਣ ਦਾ ਭਾਵ ਕਿ ਅਜਿਹੀ ਤਰ੍ਹਾਂ ਦੀ ਜਮਹੂਰੀਅਤ ਕਈ ਹੋਰ ਦੇਸ਼ਾਂ ਦੇ ਵਿੱਚ ਅਜਿਹੇ ਹਾਲਾਤ ਸਾਹਮਣੇ ਲਿਆਉਂਦਾ ਆਪਾਂ ਦੇਖਦੇ ਹਾਂ ਜੀ।
ਹਾਂ ਹਾਂ ਜਿਹੜੀ ਧਾਰਮਿਕ ਧਰਮ ਦੇ ਨਾਂ ਦੇ ਉੱਤੇ ਜਮਹੂਰੀਅਤ ਚਲਾਈ ਜਾਂਦੀ ਹੈ, ਪਾਕਿਸਤਾਨ ਵੀ ਜਮਹੂਰੀਅਤ ਹੀ ਕਹਿੰਦਾ, ਉੱਥੇ ਬੇਨਜ਼ੀਰ ਭੁੱਟੋ ਵੀ ਪ੍ਰਾਈਮ ਮਿਨਿਸਟਰ ਬਣੇ, ਚੋਣਾਂ ਨਾਲ ਬਣੇ, ਨਵਾਜ਼ ਸ਼ਰੀਫ ਵੀ ਚੋਣਾਂ ਨਾਲ ਬਣੇ, ਪਹਿਲਾਂ ਉਹ ਭੁੱਟੋ ਦੇ ਫਾਦਰ ਭੁੱਟੋ ਜਿਹੜੇ ਸੀ ਉਹ ਵੀ ਚੋਣਾਂ ਨਾਲ ਬਣੇ ਸੀ, ਪਰ ਬਾਕੀ ਉੱਥੇ ਕਿਤੇ ਕਿਤੇ ਫੌਜੀ ਰਾਜ ਵੀ ਰਿਹਾ।
ਹੂੰ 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 ਜੀ।
ਸੋ ਚੋਣਾਂ ਦੇ ਬਾਵਜੂਦ ਜਦ ਇਹ ਹੋਵੇ ਤਾਂ ਆਪਾਂ ਦੇਖਿਆ ਵੀ ਉਹਨਾਂ ਦੇ ਕਿੰਨੇ ਕਤਲ ਗਾਰਤ ਹੋਏ, ਪ੍ਰਾਈਮ ਮਿਨਿਸਟਰ ਦਾ ਕਤਲ ਹੀ ਹੋਏ ਨੇ, ਚਾਹੇ ਫਾਂਸੀ ਦੇ ਸੀ ਚਾਹੇ ਕਤਲ ਕਰਤੇ, ਭੁੱਟੋ ਪਰਿਵਾਰ ਦਾ ਤਾਂ ਇਹੀ ਹਾਲ ਹੋਇਆ, ਹੁਣ ਵੀ ਨਵਾਜ਼ ਸ਼ਰੀਫ ਦੇ ਉੱਤੇ ਜੋ ਕੁਝ ਹੋ ਰਿਹਾ।
ਹੂੰ ਹੂੰ ਜੀ ਜੀ।
ਸੋ ਇਹ ਜਿਹੜੀਆਂ ਤਾਨਾਸ਼ਾਹੀ, ਧਾਰਮਿਕ ਤਾਨਾਸ਼ਾਹੀ ਹੈ ਜਿਹਨੂੰ ਮੈਂ ਕਹਾਂਗਾ ਜਮਹੂਰੀਅਤ ਦੇ ਨਾਂ ਤੇ, ਇਹ ਕਦੀ ਵੀ ਚੱਲਦੀ ਨਹੀਂ।
ਹੂੰ
ਧਾਰਮਿਕ ਦੇ ਧਰਮ ਦੇ ਨਾਂ ਤੇ ਜਮਹੂਰੀਅਤ ਵੀ ਨਹੀਂ ਚੱਲਦੀ ਹੁੰਦੀ, ਕਿਉਂਕਿ ਕਿਸੇ ਵੀ ਦੁਨੀਆ ਦੇ ਵਿੱਚ ਅੱਜ ਦੁਨੀਆ ਆਪ ਹੀ ਜਿਹੜਾ ਸਾਡਾ ਹਿੰਦੂ ਧਰਮ ਹੈ, ਜਿਹੜੀ BJP ਹੈ, ਆਰ ਐਸ ਐਸ ਹੈ, ਇਹ ਕਹਿੰਦੇ ਨੇ ਵਸੁਧਾ ਕੁਟੁੰਬਮ। ਇਹ ਵਸੁਧਾ ਕੁਟੁੰਬਮ ਇਹਨਾਂ ਨੇ ਆਪਦਾ ਮੈਂ ਕਹਾਂਗਾ ਵੀ ਆਪਣਾ ਉਦੇਸ਼ ਬਣਾ ਲਿਆ, ਨਿਸ਼ਾਨਾ ਬਣਾ ਲਿਆ।
ਹੂੰ
ਥਾਂ ਥਾਂ ਤੇ ਚੰਡੀਗੜ੍ਹ 'ਚ ਜਿਹੜੇ ਲੋਕਲ ਬੱਸ ਸਟਾਪ ਨੇ ਉੱਥੇ ਲਿਖਿਆ ਹੋਇਆ ਹੈ ਵਸੁਧਾ ਕੁਟੁੰਬਮ, ਯਾਨੀ ਕਿ ਸਾਰੀ ਧਰਤੀ ਹੀ ਇੱਕ ਕੁਟੁੰਬ ਹੈ, ਪਰਿਵਾਰ ਹੈ।
ਹੂੰ ਹੂੰ
ਜੇ ਸਾਰੀ ਧਰਤੀ ਹੀ ਪਰਿਵਾਰ ਹੈ ਤੇ ਫਿਰ ਉਹ ਸਾਰੀ ਧਰਤੀ ਤੇ ਲੋਕ ਇਕੱਲੇ ਹਿੰਦੂ ਨਹੀਂ ਰਹਿ ਰਹੇ,
ਹੂੰ ਹੂੰ ਜੀ।
ਨਾ ਉੱਥੇ ਇਕੱਲੇ ਮੰਦਰ ਨੇ, ਉੱਥੇ ਤਾਂ ਗਿਰਜੇ ਵੀ ਨੇ, ਮਸੀਤਾਂ ਵੀ ਨੇ, ਉੱਥੇ ਤਾਂ ਮੰਦਰ ਵੀ ਨੇ, ਗੁਰਦੁਆਰੇ ਵੀ ਨੇ, ਤੇ ਹੋਰ ਵੀ ਤਰ੍ਹਾਂ ਦੀਆਂ ਸੌ ਮਤਲਬ ਹੈਗੇ ਨੇ, ਜਿਹੜੇ ਬੋਧੀ ਮੰਦਰ ਵੀ ਨੇ, ਜੈਨੀਆਂ ਦੇ ਵੀ ਨੇ, ਹੈਂ ਜੀ, ਪਗੋਡੇ ਵੀ ਨੇ, ਉੱਥੇ ਬਹੁਤ ਕੁਛ ਹੈ।
ਹੂੰ। ਹੂੰ, ਹਾਂ, ਆਸਥਾ ਮੁਤਾਬਕ ਲੋਕਾਂ ਦੀ ਜੀ। ਹੂੰ ਹੂੰ।
ਸੋ ਇਸ ਕਰਕੇ ਨਾ ਤਾਂ ਉਹ ਧਰਮ ਦੇ ਤੌਰ ਤੇ, ਨਾ ਉਹ ਵਿਅਕਤੀਆਂ ਦੇ ਤੌਰ ਤੇ, ਇੱਕ ਧਰਮ ਨੂੰ ਮੰਨਣ ਵਾਲਿਆਂ ਦੇ ਤੌਰ ਤੇ ਕੋਈ ਵੀ ਦੇਸ਼ ਅੱਜ ਇੱਕ ਨਹੀਂ ਹੈ।
ਹੂੰ ਹੂੰ। ਹੂੰ।
ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ, ਈਵਨ ਪਾਕਿਸਤਾਨ ਜਿਹਨੂੰ ਇਕੱਲਾ ਮੁਸਲਮਾਨਾਂ ਦਾ ਕਿਹਾ ਜਾਂਦਾ ਹੈ, ਉੱਥੇ ਵੀ ਇਕੱਲੇ ਮੁਸਲਮਾਨ ਨਹੀਂ ਹੈਗੇ, ਬਾਕੀ ਤੇ ਦੁਬਈ ਵਰਗੇ ਮੁਲਕ ਦੇ ਵਿੱਚ ਵੀ ਕਿੰਨੇ ਸਾਡੇ ਲੋਕ ਜਾ ਕੇ ਉੱਥੇ ਕਰ ਰਹੇ ਨੇ ਵਪਾਰ, ਰਹਿ ਰਹੇ ਨੇ, ਉਹਨਾਂ ਨੂੰ ਹੱਕ ਮਿਲੀ ਹੋਏ ਨੇ।
ਹੂੰ। ਹੂੰ, ਹਾਂ ਬਿਲਕੁਲ। ਹੂੰ ਹੂੰ ਜੀ। ਹੂੰ। ਹੂੰ ਹੂੰ।
ਸੋ ਇਸ ਕਰਕੇ ਇਹ ਜਿਹੜਾ ਹੈਗਾ ਵੀ ਤੁਸੀਂ ਆਪਦਾ ਧਰਮ ਮੰਨਣਾ ਹਰੇਕ ਦਾ ਹੱਕ ਹੈ, ਸਾਡਾ ਸੰਵਿਧਾਨ ਵੀ ਕਹਿੰਦਾ।
ਹੂੰ ਜੀ।
ਪਰ ਜਿਹੜੀ ਸਰਕਾਰ ਹੈ ਉਹ ਕਿਸੇ ਇੱਕ ਧਰਮ ਦੀ ਜਾਂ ਕਿਸੇ ਉਸਦੀ ਉਹਦੀ ਨਜ਼ਰ ਸਾਰੇ ਧਰਮਾਂ ਵੱਲ ਬਰਾਬਰ ਰਹੇਗੀ ਜੇ ਰਹੇਗੀ। ਬਰਾਬਰ ਦਾ ਮਤਲਬ ਹੈ ਜੇ ਕੋਈ ਮੰਨ ਲਓ ਵੀ ਹਰਿਦੁਆਰ ਦਾ ਕੁੰਭ ਹੈ, ਉੱਥੇ ਸਿਹਤ ਦਾ, ਪਾਣੀ ਦਾ ਪ੍ਰਬੰਧ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ, ਤਾਂ ਕਿ ਉੱਥੇ ਪਖਾਨਿਆਂ ਦਾ, ਹੋਰ ਦਾ, ਸਿਕਿਉਰਿਟੀ ਦਾ।
ਹੂੰ ਜੀ।
ਇੱਦਾਂ ਹੀ ਜੇ ਕੋਈ ਕਿਸੇ ਗੁਰਦੁਆਰੇ ਦਾ ਵੱਡਾ ਫੰਕਸ਼ਨ ਹੈ ਤਾਂ ਇੱਦਾਂ ਹੀ ਕੋਈ ਮਸਜਿਦ ਦਾ, ਪਰ ਇੱਥੇ ਵੀ ਇੱਕ ਵਿਤਕਰੇ ਦੇ ਤੌਰ ਤੇ ਵੀ ਕਰਿਆ ਜਾਂਦਾ ਹੈ।
ਹੂੰ ਹੂੰ। ਹੂੰ। ਹੂੰ।
ਸੋ ਇਹ ਸਾਨੂੰ ਸਪਸ਼ਟ ਹੋਣਾ ਚਾਹੀਦਾ ਕਿ Bharat ਦੀ ਜਿਹੜੀ ਆਜ਼ਾਦੀ ਹੈ ਉਹ ਹਿੰਦੂਆਂ ਨੇ ਨਹੀਂ ਲਈ ਇਕੱਲਿਆਂ ਨੇ, ਉਹ Bharat ਦੇ ਲੋਕਾਂ ਨੇ ਲਈ ਹੈ, ਜਿਨ੍ਹਾਂ 'ਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਸ਼ਾਮਲ ਸੀਗੇ।
ਹੂੰ। ਹੂੰ। ਹੂੰ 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 ਜੀ।
ਸੋ ਇਸ ਆਜ਼ਾਦੀ ਦੇ ਵਾਸਤੇ ਜੇ ਬਤੌਰ ਪਾਰਟੀ ਗੱਲ ਕਰੀਏ ਤਾਂ R S S B J P ਨੇ ਇਹਦੇ 'ਚ ਜਰਾ ਜਿੰਨੀ ਵੀ ਭੂਮਿਕਾ ਨਹੀਂ ਨਿਭਾਈ।
ਹੂੰ ਜੀ।
ਇਹਨਾਂ ਨੇ ਤਾਂ ਬਲਕਿ ਵੀਰ ਸਵਰਕਰ, ਜਿਨ੍ਹਾਂ ਦਾ ਅਸਲੀ ਨਾਂ ਸੀਗਾ ਵਿਨਾਇਕ ਦਮੋਦਰ ਸਵਰਕਰ, ਉਹ ਤਾਂ ਮਾਫੀ ਮੰਗ ਕੇ ਆਏ।
ਹੂੰ।
ਪਹਿਲਾਂ ਉਹ ਬੜੇ ਜੋਸ਼ ਨਾਲ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਕੁੱਦੇ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ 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 ਹੂੰ।
ਪਰ ਕੁਝ ਦੇਰ ਬਾਅਦ ਹੀ ਜਦ ਉਹਨਾਂ ਨੂੰ ਜੇਲ੍ਹ ਹੋ ਗਈ, ਉਹਦਾ ਵਾਈਲੀ ਦਾ ਕਤਲ ਕਰਤਾ ਮਦਨ ਲਾਲ ਢੀਂਗਰਾ ਨੇ, ਉਹ ਤੋਂ ਉਹਨਾਂ ਨੂੰ ਮਦਨ ਲਾਲ ਢੀਂਗਰਾ ਨੂੰ ਤਾਂ ਫਾਂਸੀ ਹੋ ਗਈ।
ਹੂੰ ਜੀ।
ਇਹਨਾਂ ਨੂੰ ਜਦ ਜੇਲ੍ਹ ਹੋਈ ਤਾਂ ਇਹ ਤਾਂ ਨਾਲ ਹੀ ਮਾਫੀਆਂ ਮੰਗਣ ਲੱਗ ਗਏ, ਫਿਰ ਮਾਫੀਆਂ ਮੰਗ ਕੇ ਬਾਹਰ ਆਏ। ਸੋ ਇਸ ਕਰਕੇ ਅਸੀਂ ਇੱਕ ਗੱਲ ਸਮਝ ਲਈਏ ਵੀ ਜਦ ਹੁਣ ਚਾਹੇ ਤੁਸੀਂ ਤਾਕਤ 'ਚੋਂ, ਪਰ ਤੁਸੀਂ ਦੇਸ਼ ਦੀ ਜਿਹੜਾ ਸੰਵਿਧਾਨ ਬਣਿਆ, ਸੰਵਿਧਾਨ ਘੜਨੀ ਸਭਾ ਏਡੀ ਵੱਡੀ ਸੀ, ਉਹਦੇ 'ਚ ਬਹੁਤੇ ਬੰਦੇ ਉਹ ਸੀ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ 'ਚ ਲੜਾਈ ਲੜੀ ਸੀ।
ਹੂੰ।
ਜਿਹੜਾ ਆਜ਼ਾਦੀ ਦੀ ਲੜਾਈ ਲੜਦਾ ਉਸ ਨੂੰ ਜ਼ਿਆਦਾ ਪਤਾ ਵੀ ਅਸੀਂ ਕਾਹਦੇ ਵਾਸਤੇ ਲੜ ਰਹੇ ਹਾਂ, ਕਾਹਦੇ ਵਾਸਤੇ ਅਸੀਂ ਆਪਣੀਆਂ ਜਾਇਦਾਦਾਂ ਕੁਰਕ ਕਰਾ ਰਹੇ ਹਾਂ, ਕਾਹਦੇ ਵਾਸਤੇ ਅਸੀਂ ਵੀਹ ਵੀਹ ਸਾਲੀ ਜਾਂ ਉਮਰ ਕੈਦ ਕੱਟ ਰਹੇ ਹਾਂ।
ਹੂੰ।
ਸੋ ਉਸ ਤਰੀਕੇ ਦੇ ਨਾਲ ਅੱਜ ਦੇਸ਼ ਨੂੰ ਦੂਜਾ ਇਸ ਰਾਮ ਮੰਦਰ ਦੇ ਵਿੱਚ ਇੱਕ ਤਾਂ ਇਹ ਨਹੀਂ ਸੀਗਾ, ਦੂਜਾ ਇਹ ਜਿਹੜਾ ਜਿਹੜੀ ਜਗ੍ਹਾ ਵੀ ਮਿਲੀ ਹੈ, ਇਹ ਇੱਕ ਮਸਜਿਦ ਨੂੰ ਢਾਇਆ ਗਿਆ ਔਰ ਧੱਕੇ ਨਾਲ ਢਾਇਆ ਗਿਆ ਸੀ, ਉੱਤੇ ਕੇਸ ਚੱਲਦਾ ਰਿਹਾ, ਅਡਵਾਨੀ ਜੀ ਦੇ ਉੱਤੇ ਕੇਸ ਚੱਲਦਾ ਰਿਹਾ ਔਰ ਲਿਖ ਕੇ ਇਹਨਾਂ ਨੇ ਇਹ ਦਿੱਤਾ ਸੀ, ਕਲਿਆਣ ਸਿੰਘ ਦੀ ਸਰਕਾਰ ਸੀਗੀ ਯੂਪੀ ਚ BJP ਦੀ ਹੀ, ਉਹਨਾਂ ਨੇ ਲਿਖ ਕੇ ਦਿੱਤਾ ਸੀ ਨਰਸਿਮਹਾ ਰਾਓ ਦੀ ਸਰਕਾਰ ਨੂੰ ਕੇਂਦਰ 'ਚ ਕਿ ਅਸੀਂ ਮਸਜਿਦ ਨੂੰ ਕੋਈ ਨੁਕਸਾਨ ਨਹੀਂ ਪਹੁੰਚਣ ਦਿਆਂਗੇ।
ਹੂੰ। ਜੀ। ਹੂੰ। ਹੂੰ। ਹੂੰ, ਹਾਂ ਬਿਲਕੁਲ। ਹਾਂਜੀ। ਹੂੰ ਹੂੰ।
ਤੇ ਉੱਥੇ ਜਾ ਕੇ ਐਨ ਮਿਲੀ ਭੁਗਤ ਨਾਲ ਇੱਕ ਧੱਕਾ ਹੋਰ, ਇੱਕ ਧੱਕਾ ਹੋਰ, ਬੜੇ ਕਾਰ ਸੇਵਕ ਉਹਦਾ ਨਾਂ ਲਿਆ ਗਿਆ ਔਰ ਉਹਦੇ ਵਿੱਚ ਗੋਦਰਾ ਕੱਢਿਆ ਗਿਆ ਅਲਟੀਮੇਟਲੀ ਕਾਰ ਸੇਵਾ ਦੇ ਨਾਂ ਤੇ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਚੱਲਦੇ ਚੱਲਦੇ।
ਹੂੰ।
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਜਦੋਂ ਉਹ ਸੁਪਰੀਮ ਕੋਰਟ 'ਚ ਵੀ ਕੇਸ ਦਾ ਫੈਸਲਾ ਹੋਇਆ, ਹਾਲਾਂਕਿ ਜਿਨ੍ਹਾਂ ਨੇ ਫੈਸਲਾ ਕਰੋ ਜੱਜ ਸਾਹਿਬ ਨੂੰ, ਫੇਰ ਹੁਣ ਵੀ ਇੱਕ ਜੱਜ ਰਿਟਾਇਰ ਹੋਣੇ, ਉਹ ਉਹਨਾਂ ਨੇ ਸਾਰਾ ਕੁਝ ਜੋ ਸੁਪਰੀਮ ਕੋਰਟ 'ਚ ਕਰਦੇ ਰਹੇ ਨੇ ਉਹਦੇ ਮੇਰੇ ਖਿਆਲ ਹੈ ਵੀ ਹੁਣ ਕਹਿੰਦੇ ਵੀ ਕੋਲੀਜੀਅਮ ਵੀ ਨਹੀਂ ਚਾਹੀਦਾ, ਆਹ ਵੀ ਨਹੀਂ, ਆਹ ਵੀ ਨਹੀਂ, ਉਹ ਵੀ ਹੈ, ਬਹੁਤ ਕੁਝ ਕਹਿ ਰਹੇ ਨੇ।
ਹੂੰ ਹੂੰ
ਤੇ ਕਈ ਵਾਰੀ ਬੰਦਾ ਰਿਟਾਇਰ ਹੋ ਕੇ ਕੀ ਕਹਿੰਦਾ ਕੀ ਨਹੀਂ ਕਹਿੰਦਾ, ਉਹ ਜਦ ਕਿ ਜਿਹੜੇ ਜਿਹੜਾ ਲਾਅ ਦੀ ਇੰਟਰਪ੍ਰੀਟੇਸ਼ਨ ਹੈ, ਕਾਨੂੰਨ ਦੀ ਜਿਹੜੀ ਸਮਝ ਹੈ, ਉਹ ਤਾਂ ਅਹੁਦੇ ਦੇ ਅੰਦਰ ਰਹਿ ਕੇ ਤੇ ਅਹੁਦੇ ਦੇ ਬਾਹਰ ਰਹਿ ਕੇ ਵੱਖਰੀ ਨਹੀਂ ਨਾ ਹੋ ਸਕਦੀ।
ਹੂੰ ਜੀ ਹੂੰ ਹੂੰ ਹੂੰ
ਜਦ ਤੁਸੀਂ ਉਹ ਵੱਖਰੀ ਕਰਦੇ ਹੋ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਵੱਡੀ ਗੜਬੜ ਹੈ। ਮੈਂ ਡਾਕਟਰੀ ਦੇ ਤੌਰ ਤੇ ਜੇ ਮੈਂ ਮੈਡੀਕਲ ਲੀਗਲ ਕੇਸ ਕਰਦਾ, ਜਿਹੜਾ ਕੋਰਟ 'ਚ ਪੇਸ਼ ਹੋਣਾ ਹੈ, ਮੈਂ ਗਵਾਹੀ ਦੇਣੀ ਹੈ, ਮੈਂ ਇਹ ਕਹਾਂ ਜੀ ਜਦ ਮੈਂ ਨੌਕਰੀ ਸੀ ਉਦੋਂ ਮੈਂ ਇਹਦਾ ਮਤਲਬ ਐਂ ਕਰਦਾ ਹੁੰਦਾ ਸੀ, ਹੁਣ ਮੈਂ ਐਂ ਕਰ ਦੂੰਗਾ, ਐਂ ਨਹੀਂ ਹੁੰਦਾ, ਉਹ ਤਾਂ ਵਿਗਿਆਨ ਹੈ।
ਹੂੰ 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 ਹਾਂਜੀ।
ਸੋ ਇਸੇ ਤਰ੍ਹਾਂ ਹੀ ਜਿਹੜਾ ਕੋਈ ਜਦ ਉਹ ਬਾਬਰੀ ਮਸਜਿਦ ਦਾ ਫੈਸਲਾ ਹੋਇਆ ਸੀ, ਉਹਦੇ ਵਿੱਚ ਸਪਸ਼ਟ ਲਿਖਿਆ ਹੈ, ਐਡੀ ਵੱਡੀ ਜੱਜਮੈਂਟ ਹੈ ਗਿਆਰਾਂ ਸੌ ਪੇਜ ਦੀ, ਕਿ ਬਈ ਇਹ ਦੋਨੇ ਤਰ੍ਹਾਂ ਨਾ ਮੁਸਲਮਾਨ ਸਮੁਦਾਇ ਨਾ ਹਿੰਦੂ ਸਮੁਦਾਇ ਆਪਦਾ ਉਹਦੇ ਉੱਤੇ ਮਾਲਕੀ ਹੱਕ ਜਗ੍ਹਾ ਤੇ ਸਾਬਤ ਨਹੀਂ ਕਰ ਸਕੀਆਂ।
ਹੂੰ ਹੂੰ ਜੀ ਜੀ
ਜੇ ਉਹ ਪਰ ਕਿਉਂਕਿ ਹਿੰਦੂਆਂ ਦੀ ਆਸਥਾ ਹੈ, ਇਸ ਕਰਕੇ ਅਸੀਂ ਦੇ, ਹਾਲਾਂਕਿ ਮੇਰਾ ਇਸ ਦੇ ਉੱਤੇ ਵੀ ਮਤਭੇਦ ਹੈ, ਕਿਉਂਕਿ Punjabi ਯੂਨੀਵਰਸਿਟੀ ਨੇ ਜਿਹੜਾ ਰਾਮਚਰਿਤ ਮਾਨਸ ਛਾਪਿਆ ਹੋਇਆ ਹੈ, ਰਮਾਇਣ ਛਾਪੀ ਹੋਈ ਹੈ, ਤੇ ਉਹ ਜਿਹੜੀ ਰਮਾਇਣ ਹੈ ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਹੈ ਕਿ ਰਾਮਚੰਦਰ ਦਾ ਜਨਮ ਹੈ ਜਿਹੜਾ, ਉਹ ਤਾਂ ਉੱਥੇ ਹੋਏ ਨਹੀਂ, ਉਹ ਤਾਂ ਕੌਸ਼ਲਿਆ ਦੇ ਵਿੱਚ ਹੋਇਆ, ਕੌਸ਼ਲ ਪ੍ਰਦੇਸ਼ ਲਿਖਿਆ।
ਜੀ ਹੂੰ
ਤੋ ਆ ਕਢਾਮ ਕਹਿੰਦੇ ਨੇ ਇੱਥੇ ਆ ਮਾਤਾ ਕੌਸ਼ਲਿਆ ਹਸਪਤਾਲ ਵੀ ਤਾਂ ਹੀ ਬਣਾਇਆ, ਪਟਿਆਲੇ ਮਾਤਾ ਕੌਸ਼ਲਿਆ ਹਸਪਤਾਲ ਬਣਿਆ ਉਹਦੇ ਨਾਂ ਤੇ, ਉਹਦਾ ਜਨਮ ਤਾਂ।
ਹੂੰ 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 ਜੀ ਹਾਂਜੀ ਹਾਂ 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 ਜੀ
ਔਰ ਉਹ ਮੰਨਣ ਵਾਲੀ ਵੀ ਗੱਲ ਹੈ, ਕਿਉਂਕਿ ਪਹਿਲਾਂ ਜਿਹੜਾ ਆਮ ਤੌਰ ਤੇ ਹਿੰਦੂਆਂ 'ਚ ਪਹਿਲਾ ਬੱਚਾ ਹੁੰਦਾ ਸੀ ਉਹ ਪੇਕੇ ਘਰ ਹੁੰਦਾ ਸੀ, ਪੇਕੇ ਲੈ ਜਾਂਦੇ।
ਹੂੰ ਹੂੰ ਬਿਲਕੁਲ ਹਾਂਜੀ ਹਾਂਜੀ
ਸੋ ਇਹ ਸਾਰਾ ਕੁਝ ਮੰਨ ਕੇ ਚਲੋ ਅਗਲੇ ਦੀ ਆਸਥਾ ਹੈ, ਸਭ ਕੁਝ ਹੈ, ਆਪਾਂ ਮੰਨ ਲਓ ਵੀ।
ਹੂੰ
ਹਾਲਾਂਕਿ ਮੰਦਰ ਮਸਜਿਦਾਂ ਨਾਲ ਭੁੱਲੇ ਵਿਸੇ ਮੰਦਰ ਅਸੀਂ ਜਿੰਨੇ ਮਰਜ਼ੀ ਬਣਾ ਦਈਏ, ਉਹਦੇ ਨਾਲ ਲੋਕਾਂ ਨੂੰ ਰੋਟੀ ਤਾਂ ਨਹੀਂ ਮਿਲਣੀ, ਰੁਜ਼ਗਾਰ ਵੀ ਨਹੀਂ ਮਿਲਣਾ।
ਹੂੰ ਹੂੰ ਹੂੰ
ਔਰ ਮੰਦਰਾਂ ਨਾਲ ਜੇ ਸ਼ਾਂਤੀ ਹੁੰਦੀ ਫਿਰ ਤਾਂ ਮੰਦਰਾਂ ਵਾਸਤੇ ਲੜਾਈ ਨਹੀਂ ਹੋਣੀ ਚਾਹੀਦੀ ਸੀ ਆਪਸ ਵਿੱਚ।
ਹੂੰ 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 ਹਾਂ ਬਿਲਕੁਲ ਜੀ।
ਸੋ ਇਹ ਮੰਦਰਾਂ ਨਾਲ ਨਾ ਤਾਂ ਸ਼ਾਂਤੀ ਮਿਲਣੀ ਹੈ, ਨਾ ਸਾਡੀ ਏਕਤਾ ਹੋਣੀ ਹੈ। ਮੰਦਰਾਂ ਦੇ ਨਾਲ ਤਾਂ ਇਹ ਇੱਕੋ ਹੀ ਹੈ ਵੀ ਬੰਦੇ ਨੂੰ ਇੱਕ ਵਿਅਕਤੀਗਤ ਸ਼ਾਂਤੀ ਦੇ ਤੌਰ ਤੇ ਉਹ ਜਾ ਸਕਦਾ ਵੀ ਚਲੋ ਮੈਨੂੰ ਯਾਰ ਮੈਂ ਉੱਥੇ ਜਾ ਕੇ ਪੂਜਾ ਪਾਠ ਕਰਦਾ ਆਪਣਾ, ਚਲੋ ਮੈਂ ਪ੍ਰਾਰਥਨਾ ਕਰਦਾ, ਆਪਣੇ ਮਨ ਨੂੰ ਥੋੜਾ ਠੀਕ ਕਰਨ ਵਾਸਤੇ।
ਹੂੰ ਹੂੰ ਹੂੰ
ਉਹ ਕੋਈ ਵੀ ਧਰਮ, ਹਰ ਇੱਕ ਧਰਮ ਦਾ ਆਪਦਾ ਆਪਦਾ ਵਿਸ਼ਵਾਸ ਹੈ, ਆਪਦੇ ਆਪਦੇ ਤੌਰ ਤਰੀਕੇ ਨੇ, ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ, ਹਰ ਇੱਕ ਨੂੰ ਆਪਦਾ ਹੱਕ ਹੈ, ਬਲਕਿ ਸਾਡਾ ਸੰਵਿਧਾਨ ਇਹ ਹੱਕ ਦਿੰਦਾ।
ਹੂੰ ਹੂੰ
ਤੇ ਇਸ ਕਰਕੇ ਪਰ ਜਿਹੜੀ ਸਾਡੀ ਸਟੇਟ ਹੈ, ਮੈਂ ਹੁਣ ਜਿੱਥੇ ਹਾਂ, ਮੈਨੂੰ ਹੁਣ ਤੱਕ ਇੱਕ ਵਾਕਾ ਇਤਿਹਾਸ ਦਾ ਯਾਦ ਹੈ।
ਹੂੰ ਹੂੰ ਜੀ।
ਤਾਂ ਉਦੋਂ ਅਸੀਂ ਮਤਲਬ ਪੜ੍ਹਦੇ ਸੀ ਸਕੂਲ 'ਚ, ਛੋਟੀ ਜਿਹੀ ਉਮਰ 'ਚ।
ਜੀ
ਰਾਸ਼ਟਰਪਤੀ ਹੁੰਦੇ ਸੀ, ਪਹਿਲੇ ਰਾਸ਼ਟਰਪਤੀ ਦੇਸ਼ ਦੇ ਸੀਗੇ ਡਾਕਟਰ ਰਜਿੰਦਰ ਪ੍ਰਸਾਦ ਜੀ, ਆਜ਼ਾਦੀ ਘੁਲਾਟੀਏ ਵੀ ਸੀਗੇ, ਤੇ ਪਹਿਲੇ ਪ੍ਰਧਾਨ ਮੰਤਰੀ ਸੀਗੇ ਪੰਡਿਤ ਜਵਾਹਰ ਲਾਲ ਨਹਿਰੂ ਜੀ।
ਹਾਂਜੀ ਬਿਲਕੁਲ। ਹੂੰ ਹੂੰ ਹੂੰ
ਤੇ ਰਾਸ਼ਟਰਪਤੀ ਜੀ ਨੇ, ਰਜਿੰਦਰ ਪ੍ਰਸਾਦ ਜੀ ਨੇ, ਕਿਉਂਕਿ ਜਦ ਇਸ ਤਰ੍ਹਾਂ ਜਾਣਾ ਸੀ, ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਕਿ ਮੈਂ ਜਾਣਾ ਸੋਮਨਾਥ ਦੇ ਮੰਦਿਰ 'ਚ।
ਹੂੰ।
ਪੰਡਿਤ ਨਹਿਰੂ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਤੁਸੀਂ ਬਤੌਰ ਡਾਕਟਰ ਰਜਿੰਦਰ ਪ੍ਰਸਾਦ ਬੜੀ ਖੁਸ਼ੀ ਨਾਲ ਜਾ ਸਕਦੇ ਹੋ, ਪਰ ਦੇਸ਼ ਦਾ ਰਾਸ਼ਟਰਪਤੀ ਮੰਦਿਰ 'ਚ ਨਹੀਂ ਜਾ ਸਕਦਾ, ਕਿਉਂਕਿ ਦੇਸ਼ ਦਾ ਰਾਸ਼ਟਰਪਤੀ ਤਾਂ ਸਾਰੇ ਧਰਮਾਂ ਦਾ ਸਾਂਝਾ ਹੈ, ਕੋਈ ਇੱਕ ਧਰਮ ਦਾ ਨਹੀਂ।
ਹੂੰ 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 ਜੀ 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 ਜੀ।
ਤੇ ਇਹ ਦੋਹਾਂ 'ਚ ਇੱਕ ਫਰਕ ਹੈ। ਮੋਦੀ ਜੀ ਬਤੌਰ ਹਿੰਦੂ, ਉਹ ਕਿਉਂਕਿ ਕਦੇ ਕਹਿੰਦੇ ਮੈਂ ਬੈਕਵਰਡ ਕਲਾਸ ਹਾਂ, ਕਦੇ ਕਹਿੰਦੇ ਮੈਂ ਹਿੰਦੂ ਹਾਂ, ਕਦੇ ਕਹਿੰਦੇ ਮੈਂ ਇੰਨਾ ਪੜ੍ਹਿਆ ਹੋਇਆ, ਉਹ ਤਾਂ ਉਹਨਾਂ ਦਾ ਕੰਮ ਹੈ ਕੀ ਦੱਸਦੇ ਨੇ ਕੀ ਨਹੀਂ ਦੱਸਦੇ, ਤੇ ਲੋਕਾਂ ਦਾ ਕੰਮ ਦੇਖਣਾ ਕੀ ਹੈ ਕੀ ਨਹੀਂ।
ਹੂੰ ਹੂੰ ਹੂੰ
ਪਰ ਉਹਨਾਂ ਨੂੰ ਪੂਜਾ ਪਾਠ ਕਰਨ ਦਾ ਪੂਰਾ ਅਧਿਕਾਰ ਹੈ।
ਹੂੰ ਹੂੰ ਹਾਂ ਬਿਲਕੁਲ ਜੀ।
ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਕਿਉਂ ਕਹਿਣਾ ਇਹ, ਜਿੱਦੇ ਇਹਨਾਂ ਨੇ ਪਹਿਲਾਂ ਹਵਨ ਕਰਿਆ ਸੀ ਜਦ ਇਸ ਦਾ ਜਦ ਸ਼ੁਰੂ ਕਰਨਾ ਸੀ, ਨੀਂਹ ਪੱਥਰ ਰੱਖਣਾ ਸੀ, ਉਹ ਹਵਨ ਦੇ ਉੱਤੇ ਵੀ ਮੇਰੀ ਇੱਕ ਇੰਟਰਵਿਊ ਹੋਈ।
ਹੂੰ
ਮੈਂ ਕਿਹਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹਵਨ ਨਹੀਂ ਕਰਨਾ ਚਾਹੀਦਾ ਸੀ, ਬਤੌਰ ਨਰਿੰਦਰ ਮੋਦੀ ਹਵਨ ਕਰਦੇ। ਤੁਸੀਂ ਤਾਂ ਮਤਲਬ ਰਾਜ ਧਰਮ ਬਣਾ ਲਿਆ, ਰਾਜ ਧਰਮ ਹਿੰਦੂ ਧਰਮ ਨਹੀਂ ਹੈ,
ਹੂੰ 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 ਹੂੰ
ਇਹ ਗਲਤ ਹੈ। ਜੇ ਤੁਸੀਂ ਹਿੰਦੂਆਂ ਦੀ ਬਹੁ ਗਿਣਤੀ ਕਰਕੇ ਨੂੰ ਹਿੰਦੂਆਂ ਦਾ ਦੇਸ਼ ਕਹੋਗੇ ਤੇ ਫਿਰ ਤਾਂ ਤੁਸੀਂ ਆਪੇ ਇਹਦੇ ਟੋਟੇ ਕਰੋਗੇ,
ਹੂੰ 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 ਹੂੰ
ਇਹ ਤਾਂ ਸਾਰਿਆਂ ਦਾ ਸਾਂਝਾ ਹੈ ਤੇ ਫਿਰ ਹੋਣੀ ਹੋਣੇ ਨੇ।
ਹਾਂ ਬਿਲਕੁਲ ਬਿਲਕੁਲ।
ਬਲਕਿ ਜੇ ਅਸੀਂ ਦੇਖੀਏ Punjab ਦੇ ਨਾਲ ਤਾਂ ਭਿੰਡਰ ਸਾਹਿਬ, ਮੈਂ ਆਪਦੀ ਗੱਲ ਇੱਥੇ ਕਰਦਾ ਹੋਇਆ ਇੱਕ ਗੱਲ ਦੱਸਣੀ ਚਾਹੁੰਦਾ ਵੀ ਹਰ ਸੈਂਤੀ ਸਾਲਾਂ ਬਾਅਦ ਤਕਰੀਬਨ ਤਕਰੀਬਨ ਮੈਂ ਇੱਕ ਦੇਖ ਰਿਹਾ ਸੀ Punjab ਨਾਲ ਧੱਕਾ, ਪਤਾ ਨਹੀਂ ਕੀ ਗੱਲ ਹੋ ਰਹੀ ਹੈ।
ਹੂੰ ਹਾਂ ਜੀ ਜੀ। ਹੂੰ ਹੂੰ
ਪਹਿਲਾਂ ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਧੱਕਾ ਹੋਇਆ, ਜਿਹਦੇ ਵਿੱਚ ਸਿੱਖ ਨੇਤਾਵਾਂ ਨੂੰ ਕਹਿ ਤਾ ਵੀ ਤੁਹਾਨੂੰ ਦਿਆਂਗੇ ਸਭ ਕੁਛ, ਤੇ ਪਰ ਲਾਰਡ ਮਾਊਂਟਬੈਟਨ ਨੇ ਉਹਨਾਂ ਨੂੰ ਪੁੱਛਿਆ ਵੀ ਵੀ ਦੇਖ ਲਓ ਆਹ ਜੇ ਤੁਸੀਂ ਆਏ Punjab ਵੰਡਿਆ ਜਾਊਗਾ, ਤੇ ਉਹਨਾਂ ਕਿਹਾ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਤੇ ਉਹ ਸਿੱਖ ਨੇਤਾ ਆਪਸ ਵਿੱਚ ਪੜ ਰਹੇ, ਤਿੰਨ ਹੀ ਬੰਦੇ ਗਏ ਸੀ, ਬਲਦੇਵ ਸਿੰਘ, ਕਰਤਾ ਗਿਆਨੀ ਕਰਤਾਰ ਸਿੰਘ ਤੇ ਮਾਸਟਰ ਤਾਰਾ ਸਿੰਘ।
ਜੀ।
ਉਹ ਉਹ ਮੰਨ ਕੇ ਆ ਗਏ, ਨਹੀਂ ਤਾਂ ਉਦੋਂ ਕਿਉਂਕਿ ਇਲੈਕਟੋਰੇਟ ਵੱਖਰਾ ਹੋਇਆ ਹੋਇਆ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਤਿੰਨ ਜੂਨ ਉੱਨੀ ਸੌ ਚੁਰਾਸੀ ਆ ਗਿਆ, ਸੈਂਤੀ ਸਾਲ ਫਿਰ ਸਾਡੇ ਨਾਲ ਉਹੀ ਲੀਡਰਸ਼ਿਪ ਪਾੜੀ ਹੋਈ ਸੀ।
ਹੂੰ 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 ਜੀ। ਹੂੰ ਹੂੰ
ਫਿਰ ਜੂਨ ਉੱਨੀ ਸੌ ਵੀਹ ਆ ਗਿਆ, ਦੋ ਹਜ਼ਾਰ ਵੀਹ, ਜੂਨ ਦੋ ਹਜ਼ਾਰ ਵੀਹ ਚ ਖੇਤੀ ਕਾਨੂੰਨ ਲਿਆਂਦੇ।
ਹੂੰ ਹੂੰ ਜੀ ਜੀ।
ਉਹਦੇ ਚ ਅਸੀਂ ਸਿਰਫ Punjab ਨੂੰ ਬਚਾਉਣ ਚ ਇਸ ਕਰਕੇ ਸਫਲ ਹੋਇਆ ਕਿ ਜਿਹੜੀ ਲੀਡਰਸ਼ਿਪ ਉੱਥੇ ਉਹਦੇ ਵਿਰੁੱਧ ਜਦੋਜਹਿਦ ਕਰ ਰਹੀ ਸੀ ਉਹਦਾ ਏਕਾ ਰਹਿ ਗਿਆ।
ਹੂੰ ਜੀ। ਹੂੰ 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 ਹਾਂਜੀ।
ਕੋਸ਼ਿਸ਼ ਉਹ ਵੀ ਹੋਈ ਸੀ ਉਹਨੂੰ ਪਾੜਨ ਦੀ, ਸੋ ਉਹ ਵੀ ਸੈਂਤੀ ਸਾਲਾਂ ਬਾਅਦ।
ਹੂੰ
ਸੋ ਹਰ ਸੈਂਤੀ ਸਾਲਾਂ ਬਾਅਦ ਕੋਈ ਨਾ ਕੋਈ ਕੋਈ ਨਾ ਕੋਈ Punjab ਤੇ ਤਾਂ, ਪਰ Punjab ਦੀ ਏਕਤਾ, Punjab ਦੇਸ਼ ਦੇ ਵਾਸਤੇ ਬਹੁਤ ਕੁਝ ਕਰਦਾ ਹੈ। ਪਰ ਜੇ ਇਹ ਮੰਨਿਆ ਜਾਏਗਾ ਕਿ ਇਹ ਰਾਸ਼ਟਰਪਤੀ ਤਾਂ ਹਿੰਦੂਆਂ ਦਾ ਹੈ, ਰਾਸ਼ਟਰਪਤੀ ਤਾਂ ਹਿੰਦੂਆਂ ਦਾ ਹੈ, ਪ੍ਰਾਈਮ ਮਿਨਿਸਟਰ ਤਾਂ ਹਿੰਦੂਆਂ ਦਾ ਹੈ, ਫਿਰ ਉਹ ਜਿਹੜੇ ਮਰਜ਼ੀ ਧਰਮ ਦਾ ਹੋਵੇ, ਜਦ ਉਹਨੂੰ ਇਹ ਮੰਨਣਾ ਵੀ ਇਹ ਹਿੰਦੂਆਂ ਦਾ ਪ੍ਰਾਈਮ ਮਿਨਿਸਟਰ ਹੈ, ਫਿਰ ਤਾਂ ਬਾਕੀਆਂ ਦਾ ਨਾ ਨਾ ਰਿਹਾ ਉਹ ਪ੍ਰਾਈਮ ਮਿਨਿਸਟਰ।
ਹੂੰ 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 ਹੂੰ
ਫਿਰ ਬਾਕੀ ਉਹ ਜਿਹੜੀਆਂ ਕੁਰਬਾਨੀਆਂ ਰੋਜ਼ ਕਰਦੇ, ਫਿਰ ਰਾਸ਼ਟਰ ਕੀ ਰਹਿ ਗਿਆ?
ਹੂੰ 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 ਹੂੰ
ਦੇਸ਼ ਦਾ ਪ੍ਰਧਾਨ ਮੰਤਰੀ ਜਦ ਇੱਕ ਕਮਿਊਨਿਟੀ ਦਾ ਪ੍ਰਧਾਨ ਮੰਤਰੀ ਬਣ ਜੇ ਤੇ ਫਿਰ ਤਾਂ ਬੜੀ ਦੂਜਿਆਂ ਦੇ ਨਾਲ ਆਪਣੇ ਆਪ ਹੀ ਵਿਤਕਰਾ ਪੈਦਾ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਇਹ ਵਰਤਾਂਤ ਜਿਹੜਾ ਤੇ ਇਹਨੂੰ ਜਿਹੜਾ ਹੈ ਇਹ ਜੋ ਵਰਤਾਂਤ ਸਿਰਜਣਾ, ਜਿਹਨੂੰ ਨੈਰੇਟਿਵ ਕਹਿੰਦੇ ਨੇ ਅੰਗਰੇਜ਼ੀ ਵਾਲੇ, ਤੇ ਇਹੋ ਜਿਹਾ ਵਰਤਾਂਤ ਸਿਰਜਣਾ ਚੰਗਾ ਨਹੀਂ।
ਹੂੰ ਹਾਂਜੀ ਹਾਂਜੀ।
ਮੈਨੂੰ ਐਂ ਲੱਗਦਾ ਵੀ ਇਹ ਜੋ ਦੂਜਾ ਇਹਨਾਂ ਨੇ ਸੱਦਾ ਦਿੱਤਾ ਹੈ ਵਿਰੋਧੀ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ ਵੀ ਬਤੌਰ ਪਾਰਟੀ ਲੀਡਰ ਦੇ ਤੌਰ ਤੇ ਸੱਦਾ ਦਿੱਤਾ ਹੈ।
ਹੂੰ ਹਾਂਜੀ।
ਪਾਰਟੀਆਂ ਤਾਂ ਸਾਡੇ ਪੋਲੀਟੀਕਲ ਸਿਸਟਮ ਦਾ ਪਾਰਟ ਨੇ, ਪੋਲੀਟੀਕਲ ਪ੍ਰਣਾਲੀ ਦਾ ਹਿੱਸਾ ਨੇ।
ਹੂੰ ਹੂੰ ਹੂੰ
ਜੇ ਸੋਨੀਆ ਗਾਂਧੀ ਨੇ ਜਾਂ ਰਾਹੁਲ ਗਾਂਧੀ ਨੇ ਜਾਂ ਖੜਗੇ ਸਾਹਿਬ ਨੇ ਜਾਂ ਇੱਥੋਂ ਸੁਖਬੀਰ ਬਾਦਲ ਨੇ ਜਾਂ ਭਗਵੰਤ ਮਾਨ ਨੇ ਜਾਂ ਨਿਤਿਸ਼ ਕੁਮਾਰ ਨੇ, ਕਿਸੇ ਨੇ ਵੀ, ਜਾਂ ਊਧਵ ਠਾਕਰੇ ਨੇ ਜਾਣਾ ਹੋਵੇ, ਉਹ ਬਤੌਰ ਵਿਅਕਤੀ ਜਾ ਸਕਦੇ ਨੇ।
ਹੂੰ ਹੂੰ ਹੂੰ
ਜੇ ਉਹ ਬਤੌਰ ਪਾਰਟੀ ਲੀਡਰ ਜਾਂਦੇ ਨੇ ਤੇ ਫਿਰ ਉਹ ਇਹਦਾ ਮਤਲਬ ਇੱਕ ਧਰਮ ਦੇ ਨਾਲ ਗੱਲ ਜੁੜਦੀ ਹੈ। ਸੋ ਵਿਅਕਤੀ ਦੇ ਤੌਰ ਤੇ ਕਿਸੇ ਵੀ ਤੁਸੀਂ ਧਾਰਮਿਕ ਇਕੱਠ 'ਚ ਇਕੱਠੇ ਹੋਵੋ, ਤੁਸੀਂ ਕੋਈ ਵੀ ਪੂਜਾ ਪਾਠ ਕਰੋ, ਕੋਈ ਇਤਰਾਜ਼ ਨਹੀਂ, ਪਰ ਜਦ ਤੁਸੀਂ ਇੱਕ ਸਿਆਸੀ ਸਿਸਟਮ ਦੇ, ਸਾਡੀ ਸਿਆਸਤ ਦੇ ਵਿੱਚ ਧਰਮਾਂ ਦੀ ਖੁੱਲ੍ਹ ਹੈ, ਪਰ ਸਿਆਸਤ ਦੇ ਵਿੱਚ ਧਰਮ ਨਹੀਂ, ਬਲਕਿ ਹੁਣ ਤਾਂ ਧਰਮ ਦੇ ਨਾਂ ਤੇ ਵੋਟਾਂ ਮੰਗਣੋਂ ਬਿਲਕੁਲ ਨਹੀਂ ਝਿਜਕਦੇ।
ਹੂੰ ਬਿਲਕੁਲ ਬਿਲਕੁਲ। ਹੂੰ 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 ਹੂੰ
ਇੰਦਰਾ ਗਾਂਧੀ ਨੂੰ ਜਸਟਿਸ ਸਿਨਹਾ ਨੇ ਸਿਰਫ ਇਸ ਗੱਲ ਤੇ ਹਟਾਤਾ ਸੀ ਕਿ ਉਹਦੀ ਸਟੇਜ ਜਿਹੜੀ ਬਣਾਈ ਗਈ ਸੀ ਇਲੈਕਸ਼ਨ ਚੋਂ ਰੈਲੀ ਵਾਸਤੇ, ਉਹਦੇ 'ਚ ਕਿਸੇ ਅਧਿਕਾਰੀ ਨੇ ਮਦਦ ਕਰੀ ਸੀ ਸਰਕਾਰ ਦੇ ਨੇ, ਤਾਂ ਬਣਾਉਂਦੀ ਸਰਕਾਰੀ ਅਧਿਕਾਰੀ ਨੇ ਸਟੇਜਾਂ, ਹੁਣ ਤਾਂ ਕੋਈ ਨਹੀਂ ਉਹਨੂੰ ਸੈਟ ਸਾਈਡ ਕਰਦਾ।
ਹੂੰ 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 ਜੀ।
ਇਹ ਤੋਂ ਵੀ ਆਪਾਂ ਪਤਾ ਕਰ ਲਾ ਲਈਏ ਵੀ ਦੇਸ਼ ਦੇ ਵਿੱਚ ਸੋਚ ਕਿੱਥੋਂ ਤੱਕ ਇੱਥੇ ਚੱਲਦੀ ਹੈ।
ਹੂੰ
ਅਦਾਲਤਾਂ ਤਾਂ ਆਫਟਰ ਉਹੀ ਨੇ ਨਾ, ਹਾਈ ਕੋਰਟ ਨੇ ਉਹਨੂੰ ਸੈਟ ਅਸਾਈਡ ਕਰਿਆ ਇਸ ਗੱਲ ਦੇ ਉੱਤੇ।
ਹੂੰ ਹੂੰ ਹੂੰ
ਅੱਜ ਤਾਂ ਸ਼ਰੇਆਮ ਹੀ, ਅੱਜ ਤਾਂ ਹਿੰਦੂਵਾਦ ਦੇ ਨਾਅਰੇ ਲੱਗ ਰਹੇ ਨੇ, ਅੱਜ ਤਾਂ ਰੋਜ਼ ਹੀ ਹਿੰਦੂਵਾਦ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾਂਦੀਆਂ ਨੇ, ਸ਼ਰੇਆਮ ਮੰਗੀਆਂ ਜਾਂਦੀਆਂ ਨੇ।
ਹੂੰ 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 ਹੂੰ
ਜੇ ਤੁਸੀਂ ਕਹਿੰਦੇ ਹੋ ਪੁਲਵਾਮਾ ਦੇ ਸ਼ਹੀਦਾਂ ਦੇ ਨਾਂ ਤੇ ਵੋਟ ਦਿਓ, ਤੇ ਫਿਰ ਤੁਸੀਂ ਸਿੱਧੀ ਵੋਟ ਰੱਖਿਆ ਸੁਰੱਖਿਆ ਦੇ ਨਾਂ ਤੇ ਲੈਂਦੇ, ਸੁਰੱਖਿਆ ਬਲਾਂ ਦੇ ਨਾਂ ਤੇ।
ਹੂੰ ਹੂੰ ਹੂੰ
ਇਹਦਾ ਮਤਲਬ ਇਹ ਹੈ ਵੀ ਤੁਸੀਂ ਅਹ ਲਾਸ਼ਾਂ ਦੇ ਉੱਤੇ ਰਾਜਨੀਤੀ ਕਰ ਰਹੇ ਹੋ।
ਹੂੰ
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਜਦ ਤੁਸੀਂ ਵੋਟਾਂ ਮੰਗਣ ਤੱਕ ਚਲੇ ਜਾਂਦੇ ਧਰਮ ਦੇ ਨਾਂ ਤੇ, ਲੋਕਾਂ ਨੂੰ ਪਾੜਨ ਦੇ ਨਾਂ ਤੇ, ਫਿਰ ਇੱਕ ਧਰਮ ਨੂੰ ਬੜੀ ਆਭਾ ਦੇਣ ਦੇ ਨਾਂ ਤੇ, ਤਾਂ ਮੈਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਇਹ ਦੇਸ਼ ਹੈ ਜਿਹੜਾ, ਇਹਦੀ ਏਕਤਾ ਜਿਹੜੀ ਜਿਹਦਾ ਅਸੀਂ ਢੰਡੋਰਾ ਪਿੱਟ ਰਹੇ ਹਾਂ, ਜਿਹਦੇ ਵਾਸਤੇ ਰੋਜ਼ ਹੋਕਾ ਦਿੰਦੇ ਹਾਂ, ਵੀ ਇਹ ਦੇਸ਼ ਉਸ ਤਰੀਕੇ ਨਾਲ ਸੁਰੱਖਿਅਤ ਵੀ ਰਹਿ ਪਾਏਗਾ।
ਹੂੰ
ਏਕਾ ਉਦੋਂ ਹੀ ਰਹਿੰਦਾ ਹੈ ਭਿੰਡਰ ਸਾਹਿਬ ਜਦ ਮਨ ਮਿਲੇ ਹੋਣ।
ਹੂੰ ਹੂੰ ਹੂੰ
ਜੇ ਮਨਾਂ 'ਚ ਤੁਸੀਂ ਭੇਦ ਪਾ ਦਿਓ, ਸਕੇ ਭਾਈ ਜਿਹੜੇ ਹੁੰਦੇ ਨੇ, ਸਕੇ ਭੈਣ ਭਾਈ ਵਪਾਰ ਵੰਡ ਲੈਂਦੇ ਨੇ।
ਹੂੰ ਹੂੰ
ਜਿੱਥੇ ਤੁਹਾਡੇ ਮਨਾਂ 'ਚ ਭੇਦ ਪੈ ਗਿਆ, ਉਹਦੇ ਧਰਤੀ ਇਕੱਠੀ ਰਹਿ ਹੀ ਨਹੀਂ ਸਕਦੀ, ਉਹਦੇ ਕੰਧਾਂ ਕੱਢੀਆਂ ਹੀ ਜਾਣੀਆਂ ਨੇ, ਉਹਦੇ ਲਕੀਰਾਂ ਖਿੱਚੀਆਂ ਹੀ ਜਾਣੀਆਂ ਨੇ।
ਹੂੰ ਹੂੰ ਡਾਕਟਰ ਸਾਹਿਬ, ਇਹ ਉਦਘਾਟਨ ਹੁਣ ਪ੍ਰਧਾਨ ਮੰਤਰੀ ਸਾਹਿਬ ਕਰਨਗੇ ਜਾਂ ਰਾਸ਼ਟਰਪਤੀ ਸਾਹਿਬ?
ਨਹੀਂ, ਰਾਸ਼ਟਰਪਤੀ ਤੋਂ ਤਾਂ ਉਦਘਾਟਨ ਉਹ ਤਾਂ ਉਹਨਾਂ ਨੇ ਸੰਸਦ ਦਾ ਨਹੀਂ ਕਰਾਇਆ, ਉਹ ਤੁਸੀਂ ਭੁੱਲ ਜਾਓ।
ਜੀ ਜੀ ਮੈਂ ਕਿਹਾ ਸ਼ਾਇਦ ਰਾਸ਼ਟਰਪਤੀ ਨੂੰ ਫੇਰ ਨਾ ਮਨਜ਼ੂਰੀ ਲੈਣੀ ਪੈ ਜਾਏ ਪ੍ਰਧਾਨ ਮੰਤਰੀ ਸਾਹਿਬ ਤੋਂ, ਜਿਵੇਂ ਕਿ ਤੁਸੀਂ ਦੱਸਿਆ ਹੈ।
ਰਾਮ ਮੰਦਿਰ ਦਾ ਤਾਂ ਕੋਈ ਮਤਲਬ ਨਾ ਨਾ ਨਾ, ਉਹ ਮੈਨੂੰ ਨਹੀਂ ਲੱਗਦਾ। ਤੁਸੀਂ ਦੇਖੋ, ਰਾਸ਼ਟਰਪਤੀ ਸਾਹਿਬਾਂ ਨੂੰ ਤਾਂ ਜਿਹੜੀ ਸੰਸਦ ਦਾ ਉਦਘਾਟਨ ਸੀ ਉਹ ਤਾਂ ਜ਼ਿਆਦਾ ਜ਼ਰੂਰੀ ਸੀ, ਜੇ ਆਪਾਂ ਪ੍ਰੋਟੋਕੋਲ 'ਚ ਦੇਖੀਏ।
ਹਾਂਜੀ। ਹੂੰ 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 ਹੂੰ
ਉਹ ਤਾਂ ਉੱਥੇ ਨਹੀਂ ਬੁਲਾਇਆ, ਇੱਥੇ ਕੀ ਬੁਲਾਉਣਾ? ਸੋ ਮੈਨੂੰ ਨਹੀਂ ਲੱਗਦਾ।
ਬਿਲਕੁਲ ਡਾਕਟਰ ਸਾਹਿਬ, ਡਾਕਟਰ ਸਾਹਿਬ ਇਹ ਮਤਲਬ ਕਹਿਣ ਦਾ ਭਾਵ ਕਿ ਹੁਣ ਉਦਘਾਟਨ ਹੋਣਾ ਹੈ ਤਾਂ ਉਦਘਾਟਨੀ ਰਸਮ ਹੋਰ ਕਈ ਤਰ੍ਹਾਂ ਦੇ ਜਿਹੜੀ ਕਿ ਨਵਾਂ ਮੋੜ ਦੇਸ਼ ਦੀ ਰਾਜਨੀਤੀ ਨੂੰ, ਦੇਸ਼ ਦੀ ਅਰਥ ਵਿਵਸਥਾ ਨੂੰ, ਸੱਭਿਆਚਾਰ ਨੂੰ, ਸਮਾਜਿਕ ਪੱਧਰ ਨੂੰ ਨਵੇਂ ਮੋੜ ਵੱਲ ਧੱਕੇਗੀ।
ਨਵਾਂ ਕੀ, ਇਹ ਵੋਟਾਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਵਾਸਤੇ ਐਨ ਟਾਈਮ ਦੇਖ ਕੇ ਰੱਖਿਆ ਗਿਆ ਸਾਰਾ ਕੁਝ, ਤੇ ਤਿੰਨ ਮਹੀਨੇ ਵੋਟਾਂ ਚ ਰਹਿ ਜਾਂਦੇ, ਕਿਉਂਕਿ ਅਪ੍ਰੈਲ ਤਾਂ ਵੋਟਾਂ ਪੈਣੀਆਂ ਹੀ ਨੇ।
ਹੂੰ ਹੂੰ ਜੀ।
ਤੇ ਇਸ ਕਰਕੇ ਪੂਰਾ ਇਹ ਰਾਜਨੀਤੀ, ਧਰਮ ਨੂੰ ਰਾਜਨੀਤੀ 'ਚ ਵਰਤਿਆ ਜਾ ਰਿਹਾ।
ਹੂੰ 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 ਜੀ ਜੀ।
ਔਰ ਜਿਹੜਾ ਸਾਡਾ ਚੋਣ ਕਮਿਸ਼ਨ ਹੈ ਉਹ ਇਹਨਾਂ ਮਾਮਲਿਆਂ ਤੇ ਹੁਣ ਚੁੱਪ ਧਾਰੀ ਹੋਈ ਹੈ ਉਹਨੇ, ਕਿਉਂਕਿ ਹੁਣ ਤਾਂ ਚੋਣ ਕਮਿਸ਼ਨ ਬਾਰੇ ਕਾਨੂੰਨ ਵੀ ਦਸਤਖਤ ਹੋ ਚੁੱਕੇ ਨੇ ਕਿ ਚੀਫ ਜਸਟਿਸ ਉਹਦੇ 'ਚ ਮੈਂਬਰ ਨਹੀਂ ਹੋ ਸਕਦਾ।
ਹੂੰ
ਹੈਂ, ਸਰਕਾਰ ਦੇ ਹੋਣਗੇ, ਇੱਕੋ ਜਿਹਨੂੰ ਮਰਜ਼ੀ ਲਾ ਲੈਣ।
ਹੂੰ ਹੂੰ
ਹੁਣ ਤਾਂ ਸਭ ਦੇ ਸੁਪਰੀਮ ਕੋਰਟ ਦੇ ਸਾਹਮਣੇ ਆ ਗਿਆ ਕਿ ਵੀਵੀਪੈਟ ਸਾਰੇ ਛੇ, ਉਹ ਤਾਂ ਕੋਈ ਤਾਂ ਕਹਿੰਦਾ ਛੇ ਲੱਖ ਵੀਵੀਪੈਟ, ਉਹ ਕਹਿੰਦੇ ਜੀ ਇਹ ਤਾਂ ਖਰਾਬੀ ਹੋ ਗਏ ਤਾਂ ਕਿ ਉਹ ਵੋਟਾਂ ਨਾ ਗਿਣੀਆਂ ਜਾਣ।
ਹੂੰ ਹੂੰ
ਸੋ ਇਹ ਇਹ ਜਮਹੂਰੀਅਤ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਜਿਹੜਾ ਕੁਝ ਕਰਿਆ ਜਾ ਰਿਹਾ ਥੋੜੀ ਦੇਰ ਵਾਸਤੇ ਚੱਲਦਾ ਰਹਿੰਦਾ ਹੈ, ਐ ਨਹੀਂ ਆ ਵੀ ਇਹ ਹੈ, ਪਰ ਇਹ ਸਦਾ ਨਹੀਂ ਚੱਲਦਾ।
ਜੀ। ਹਾਂ ਹਾਂ ਜੀ ਜੀ।
ਦੂਜੀ ਗੱਲ, ਜਿਹੋ ਜਿਹੀ ਇਹ ਰਾਜਨੀਤੀ ਹੈ, ਇਹੋ ਜਿਹੀ ਰਾਜਨੀਤੀ ਕਦੇ ਇਕੱਠੇ ਨਹੀਂ ਰਹਿਣ ਦਿੰਦੀ।
ਹੂੰ
ਜੇ ਅਸੀਂ ਇਸ ਗੱਲ ਨੂੰ ਦੇਖਦੇ ਹਾਂ, ਜਿਹੜਾ ਹਿੰਦੂਆਂ ਦਾ ਇਤਿਹਾਸ ਹੈ, ਜਿਸ ਨੂੰ ਮੁਲਕ ਦੀ ਧਰੋਹਰ ਕਹਿੰਦੇ ਨੇ, ਜਿਸ ਨੂੰ ਨਵੀਂ ਸਿੱਖਿਆ ਨੀਤੀ ਦੇ ਤਹਿਤ ਗੀਤਾ, ਮਹਾਭਾਰਤ, ਰਮਾਇਣ ਨੂੰ ਪੜ੍ਹਾਇਆ ਜਾਣਾ ਸਿਲੇਬਸ ਦੇ ਵਿੱਚ,
ਹੂੰ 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 ਜੀ। ਹੂੰ ਹੂੰ ਹੂੰ
ਤੇ ਉਹ ਗੀਤਾ ਤਾਂ ਫਿਰ ਹਿੰਦੂਆਂ ਦੀ ਲੜਾਈ ਸੀ ਆਪਸ ਵਿੱਚ, ਇਕੱਲੇ ਹਿੰਦੂਆਂ ਦੀ ਨਹੀਂ ਬਲਕਿ ਚਾਚੇ ਤਾਇਆਂ ਦੇ ਬੱਚਿਆਂ ਦੀ ਲੜਾਈ ਸੀ।
ਹੂੰ ਹੂੰ ਜੀ।
ਜਿਹੜੇ ਧ੍ਰਿਤਰਾਸ਼ਟਰ ਸੀ ਉਹ ਵੱਡੇ ਸੀਗੇ, ਪਾਂਡਵ ਛੋਟੇ ਸੀਗੇ, ਤੇ ਦੋਹਾਂ ਦੇ ਬੇਟਿਆਂ 'ਚ ਲੜਾਈ ਸੀ ਨਾ, ਸਕੇ ਭਰਾ।
ਹੂੰ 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 ਹੂੰ
ਸੋ ਚਾਚੇ ਤਾਇਆਂ ਦੇ ਬੇਟਿਆਂ 'ਚ ਲੜਾਈ ਸੀ। ਜਿਹੜੀ ਰਮਾਇਣ ਦੀ ਹੈ ਉਹਦੇ 'ਚ ਵੀ, ਉਹਦੇ 'ਚ ਤੁਸੀਂ ਮਤਰੇਏ ਨਹੀਂ ਬਹੁਤੇ ਕਹਿ ਸਕਦੇ, ਮਾਵਾਂ ਵੱਖਰੀਆਂ ਸੀ, ਬਾਪ ਤਾਂ ਉਹੀ ਸੀ,
ਹੂੰ ਹਾਂਜੀ।
ਵਿੱਚ ਵੀ ਰਾਜ ਦੀ ਇਹੀ ਝਗੜਾ ਸੀ।
ਹੂੰ ਹੂੰ
ਸੋ ਇਸ ਕਰਕੇ ਉਹਦੇ ਵਿੱਚ ਜੇ ਇਹਨਾਂ ਦੋਹਾਂ ਅਸੀਂ ਗੱਲਾਂ ਨੂੰ ਦੇਖੀਏ ਤਾਂ ਦੋਹਾਂ ਗੱਲਾਂ ਦੇ ਵਿੱਚ ਇੱਕ ਗੱਲ ਜ਼ਰੂਰ ਹੈ, ਇੱਕ ਤਾਂ ਲੜਾਈ ਕਰਾਉਂਦਾ ਜਿਹੜਾ ਇਹੋ ਜਿਹਾ ਜਿਹੜਾ ਵਿਰਸਾ ਹੈ, ਦੂਜੀ ਇਸ ਵਿਰਸੇ 'ਚ ਔਰਤ ਦੀ ਜੋ ਹਾਲਤ ਹੁੰਦੀ ਹੈ, ਸੀਤਾ ਦਾ ਕੀ ਕਸੂਰ ਸੀ, ਸਰੂਪਨਖਾ ਦਾ ਕੀ ਕਸੂਰ ਸੀ?
ਹੂੰ ਹੂੰ ਹਾਂਜੀ। ਹੂੰ
ਸਰੂਪਨਖਾ ਦੇ ਨੱਕ ਕੰਨ ਵੱਢਤੇ ਲక్ష్ਮਣ ਨੇ, ਉਹਨੇ ਤਾਂ ਇਹੀ ਕਿਹਾ ਸੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਇੰਨੀ ਕਿਹੜੀ ਖਾਸ ਗੱਲ ਹੋ ਗਈ ਸੀ? ਉਹ ਕਹਿੰਦਾ ਮੈਂ ਨਹੀਂ ਕਰਾਉਣੀ ਭਾਈ।
ਹੂੰ ਹੂੰ ਹੂੰ
ਤੁਹਾਨੂੰ ਕੋਈ ਬੰਦਾ ਕੋਈ ਪ੍ਰਪੋਜ਼ਲ ਤੁਸੀਂ ਨਾ ਕਰ ਦੋ, ਇਹ ਤਾਂ ਕੋਈ ਇਹ ਤਾਂ ਥੋੜਾ ਵੀ ਤੁਸੀਂ ਅਗਲੇ ਨੂੰ ਮਾਰ ਦੋਗੇ।
ਹੂੰ
ਦੂਜਾ ਇਦਾਂ ਹੀ ਜਦ ਫਿਰ ਰਾਵਣ ਉਹਨੂੰ ਚੁੱਕ ਕੇ ਲੈ ਗਿਆ ਸੀਤਾ ਨੂੰ, ਸੀਤਾ ਦਾ ਦੱਸੋ ਕੀ ਕਸੂਰ ਸੀ?
ਹੂੰ ਹੂੰ ਬਿਲਕੁਲ।
ਤੇ ਫੇਰ ਸੀਤਾ ਨੂੰ ਅਗਨੀ ਪ੍ਰੀਖਿਆ ਵੀ ਦੇਣੀ ਪਈ, ਫੇਰ ਸੀਤਾ ਨੂੰ ਧਰਤੀ ਪਾੜ ਕੇ ਕਹਿੰਦੇ ਵੀ ਗਰਕ ਹੋਣਾ ਪਿਆ ਜਦ ਲੜਾਈ ਹੋ ਰਹੀ ਹੈ ਦੋਹਾਂ ਦੀ।
ਹੂੰ
ਹੁਣ ਕੀ ਹੈ, ਜਿਵੇਂ ਕਹਿੰਦੇ ਨਾ, ਹੁਣ ਧਰਤੀ ਪਾੜ ਕੇ ਸੱਚੀ ਮੁੱਚੀ ਹੋਏ ਨਾ ਹੋਏ ਵਾਲੀ ਗੱਲ ਨਾ ਵੀ ਜਾਈਏ, ਆਮ ਤੌਰ ਤੇ ਕਹਿੰਦੇ ਹੁੰਦੇ, ਮੈਂ ਬਚਪਨ 'ਚ ਸੁਣਦਾ ਸੀ ਵੀ ਜਦ ਕੋਈ ਨਮੋਸ਼ੀ ਵਾਲੀ ਗੱਲ ਹੋ ਜਾਂਦੀ, ਉਹ ਕਹਿੰਦੇ ਵੀ ਜੇ ਧਰਤੀ ਪਾੜ ਜੇ ਮੈਂ ਤਾਂ ਉਹਦੇ ਵਿੱਚ ਹੀ ਸਮਾ ਜਾ। ਮੈਂ ਸੱਚੀ ਮੁੱਚੀ ਔਰਤਾਂ ਨੂੰ ਕਹਿੰਦੇ ਸੁਣਿਆ, ਹਿੰਦੂ ਔਰਤਾਂ ਕਹਿੰਦੇ ਸੀ, ਮਤਲਬ ਇੰਨੀ ਨਮੋਸ਼ੀ ਦੀ ਗੱਲ ਸੀ।
ਹਾਂਜੀ ਹਾਂ
ਸੋ ਇਦਾਂ ਹੀ ਦਰੋਪਦੀ ਦਾ ਚੀਰ ਹਰਨ ਆਪਾਂ ਸਾਰੇ ਸੁਣਦੇ ਹਾਂ, ਇਹ ਤਾਂ ਕੋਈ ਹੁਣ ਇਹਨੂੰ ਤਾਂ ਕੋਈ ਲੁੱਕ ਲੁੱਕ ਛਿਪ ਤਾਂ ਨਹੀਂ ਨਾ ਕਰੀ ਜਾ ਸਕਦੀ। ਔਰ ਜੇ ਫਿਰ ਭੀਸ਼ਮ ਪਿਤਾਮੇ ਪਾਵੇ ਨਾਲ ਬੰਨੇ ਜਾਣਗੇ ਰਾਜ ਦੇ ਨਾਲ, ਫਿਰ ਦੁਰਯੋਧਨ ਦਾ ਜੇ ਰਾਜ ਰਹੇਗਾ ਤੇ ਪਾਂਡਵਾਂ ਦੀ ਲੜਾਈ, ਫਿਰ ਤਾਂ ਮਹਾਭਾਰਤ ਹੋਣੀ ਹੋਣੇ ਨੇ, ਫਿਰ ਦੋਨੇ ਹੀ ਮੇਰੇ ਖਿਆਲ ਹੈ। ਔਰ ਇਸ ਕਰਕੇ ਦੇਸ਼ ਨੂੰ ਇੱਕ ਰੱਖਣ ਵਾਸਤੇ ਇਹਦੇ
ਤੁਹਾਡੇ ਕਹਿਣ ਦਾ ਭਾਵ ਡਾਕਟਰ ਸਾਹਿਬ ਇਹ ਵੀ ਆ ਜਾਂਦਾ ਹੈ ਕਿ ਇੱਕ ਨਿੱਜੀ ਵਿਅਕਤੀਗਤ ਦੀ ਜਿਹੜੀ ਲੜਾਈ ਸੀਗਾ ਉਹ ਇਤਿਹਾਸ ਨੂੰ ਜਿਹੜਾ ਨਵੀਂ ਸਿੱਖਿਆ ਨੀਤੀ ਦੇ ਵਿੱਚ ਪੂਰੇ ਮੁਲਕ ਉੱਤੇ ਥੋਪਣ ਦੀ ਕੋਸ਼ਿਸ਼ ਹੋਏਗੀ।
ਆ ਮੈਨੂੰ ਲੱਗਦਾ ਇਹ ਵੀ ਉਹ ਤਾਂ ਉਹਨਾਂ ਦੀ ਦੋ ਆਪਸ ਵਿੱਚ ਪਰ ਘਰੇਲੂ ਲੜਾਈ ਸੀ, ਪਰ ਜੇ ਤੁਸੀਂ ਉਹ ਪਾਉਣਾ ਫਿਰ ਤੁਸੀਂ ਜਿੰਨਾ ਮਰਜ਼ੀ ਪਾਈ ਜਾਓ, ਫਿਰ ਤਾਂ ਕੋਈ ਅੰਤ ਨਹੀਂ ਹੈ ਕਹਾਣੀਆਂ ਦੇ ਨਾਂ ਤੇ, ਬਲਕਿ ਉਹ ਬਹੁਤ ਅੱਛਾ ਇਤਿਹਾਸ ਨਹੀਂ ਹੈ ਜੇ ਆਪਾਂ ਉਹਨੂੰ ਦੇਖੀਏ। ਕੋਈ ਭਰਾਵਾਂ ਦੀ ਇੰਨੀ ਲੜਾਈ ਵੀ ਤੁਸੀਂ ਸਾਰੀ ਅਠਾਰਾਂ ਕੂਣੀ ਸੈਨਾ ਹੀ ਖਤਮ ਕਰ ਦਿੰਦੇ ਹੋ, ਤੁਸੀਂ ਆਪਣੀ ਬਹੂ ਦਾ ਚੀਰ ਹਰਨ ਕਰ ਦਿੰਦੇ ਹੋ ਔਰ ਕੋਈ ਬੋਲਦਾ ਹੀ ਨਹੀਂ ਉੱਥੇ ਬਿਦਰ ਤੋਂ ਸਿਵਾਏ। ਇਹ ਕੋਈ ਚੰਗੀਆਂ ਪਿਰਤਾਂ ਨਹੀਂ ਹੈਗੀਆਂ। ਜਿਹੜੀ ਚੰਗੀ ਪਿਰਤ ਸਿਰਫ ਇੱਕ ਗੀਤਾ ਦੇ ਵਿੱਚੋਂ ਸਾਹਮਣੇ ਆਉਂਦੀ ਹੈ, ਜਦ ਕ੍ਰਿਸ਼ਨ ਜੀ ਕਹਿੰਦੇ ਨੇ ਕਿ ਜੋ ਮਰਜ਼ੀ ਹੋਵੇ ਸਾਹਮਣੇ ਆਪਦਾ ਕਰਤੱਵ ਪਾਲਨ ਕਰਨਾ ਹੈ ਔਰ ਬਿਨਾਂ ਕਿਸੇ ਕਰਤੱਵ ਪਾਲਨ ਦੇ ਵਿੱਚ ਪਿੱਛੇ ਨਹੀਂ ਭੱਜਣਾ, ਫਲ ਦੇ ਪਿੱਛੇ ਭੱਜਣਾ ਨਹੀਂ ਹੈ। ਜਿੱਤਣ ਵਾਸਤੇ ਲੜਾਈ ਕਰਨੀ ਹੈ, ਪਰ ਜਿੱਤਣ ਵਾਸਤੇ ਹਰ ਹਰਬਾ ਨਹੀਂ ਵਰਤਣਾ। ਸੋ ਇਦਾਂ ਹੀ ਕਾਮ ਕ੍ਰੋਧ ਲੋਭ ਮੋਹ ਤਿੰਨ, ਉਹਨਾਂ ਨੇ ਹਰ ਜਗ੍ਹਾ ਤੇ ਗੀਤਾ 'ਚ ਕ੍ਰਿਸ਼ਨ ਜੀ ਨੇ ਤਿੰਨ ਤਿੰਨ ਦੱਸਿਆ ਵੀ ਤਿੰਨ ਤਰ੍ਹਾਂ ਦੇ ਸੁਭਾਅ ਹੁੰਦੇ ਨੇ, ਤਾਮਸੀ, ਰਾਜਸੀ ਤੇ ਸਾਤਵਿਕ। ਉਹਨਾਂ ਨੇ ਪੂਰੇ ਸਿਸਟਮ ਨੂੰ ਤਿੰਨ ਚ ਵੰਡਿਆ। ਸਾਤਵਿਕ ਦਾ ਮਤਲਬ ਹੁੰਦਾ ਵੀ ਠੀਕ ਹੈ ਜੀ, ਜੋ ਮਿਲ ਗਿਆ ਖਾ ਲਿਆ, ਕੰਦ ਮੂਲ ਖਾ ਕੇ ਗੁਜ਼ਾਰਾ ਕਰ ਲਿਆ, ਸੱਚ ਬੋਲਣਾ ਹੈ ਤੇ ਜਿਹੇ ਜਿਹੇ ਵਸਤਰ ਮਿਲ ਗਏ ਕੋਈ ਤੜਕ ਭੜਕ ਨਹੀਂ ਰੱਖਣੀ, ਚੰਗਾ ਕੰਮ ਕਰਨਾ। ਸਾਤਵਿਕ ਬੰਦੇ ਰਾਜਸੀ ਪੁਰਸ਼ ਆਮ ਤੌਰ ਤੇ ਨਹੀਂ ਹੋ ਸਕਦੇ। ਰਾਜ ਦੇ ਵਿੱਚ ਬਹੁਤ ਕੁਛ ਹੈ, ਰਾਜ ਦੇ ਵਿੱਚ ਥੋੜਾ ਤੁਹਾਨੂੰ ਦਿਖਾਵਾ ਜਾਂ ਜਲਾਓ ਜ਼ਰੂਰ ਕਰਨਾ ਪੈਂਦਾ। ਰਾਜਸੀ ਇਹ ਹੁੰਦਾ, ਪਰ ਉਹ ਅਸੂਲਾਂ ਨਾਲ ਉਹ ਹੁੰਦਾ। ਜਿਹੜਾ ਤਾਮਸੀ ਹੁੰਦਾ ਉਹਦੇ ਚ ਇਹੀ ਆ ਵੀ ਮਿਰਚ ਮਸਾਲੇ ਗਰਮ ਹੋਰ ਜੋ ਮਰਜ਼ੀ ਖਾਈ ਜਾਓ, ਜੋ ਮਰਜ਼ੀ ਬੋਲੀ ਜਾਓ, ਨਾ ਬੋਲ ਬਾਣੀ ਤੇ ਕੰਟਰੋਲ ਹੈ, ਨਾ ਖਾਣ ਪੀਣ ਤੇ ਕੰਟਰੋਲ ਹੈ, ਨਾ ਕੱਪੜਿਆਂ ਤੇ ਕੰਟਰੋਲ ਹੈ, ਨਾ ਕੋਈ ਨਿਯਮਾਂ ਤੇ ਕੰਟਰੋਲ ਹੈ। ਸੋ ਉਹ ਉਹਦਾ ਮਤਲਬ ਹੁੰਦਾ। ਸੋ ਰਾਜਸੀ ਜਿਹੜਾ ਉਹਦੇ ਵਿੱਚ ਦੱਸਿਆ ਵੀ ਰਾਜਸੀ ਕੀ ਹੁੰਦਾ ਹੈ। ਰਾਜਸੀ ਦਾ ਮਤਲਬ ਹੁਣ ਅਸੀਂ ਰਾਜਸੀ ਅਸੀਂ ਕਹਿੰਦੇ ਹਾਂ ਅਸੀਂ ਗੀਤਾ ਦੇ ਪੈਰੋਕਾਰ ਹਾਂ।
ਹੂੰ
ਗੀਤਾ ਦੇ ਵਿੱਚ ਤਾਂ ਰਾਜ ਧਰਮ ਨੂੰ ਦੱਸਿਆ ਵੀ ਕੀ ਹੈ।
ਹੂੰ ਹੂੰ ਹੂੰ
ਰਾਜਸੀ ਜਿਹੜਾ ਜੀਵਨ ਹੈ ਉਹ ਦੱਸਿਆ ਵੀ ਰਾਜੇ ਨੇ ਕੀ ਕਰਨਾ।
ਹੂੰ
ਰਾਜੇ ਨੇ ਤਾਂ ਇਨਸਾਫ ਕਰਨਾ। ਔਰ ਬਲਕਿ ਮਹਾਭਾਰਤ ਦੀ ਜੇ ਬਾਕੀ ਗੱਲ ਲਈਏ, ਕਿਉਂਕਿ ਗੀਤਾ ਉਹਦਾ ਇੱਕ ਹਿੱਸਾ ਹੈ, ਮਹਾਭਾਰਤ ਦੇ ਵਿੱਚ ਕ੍ਰਿਸ਼ਨ ਜੀ ਨੇ ਜਦ ਕ੍ਰਿਸ਼ਨ ਜੀ ਨੇ ਕੰਸ ਨੂੰ ਮਾਰਿਆ ਤੇ ਕ੍ਰਿਸ਼ਨ ਜੀ ਨੂੰ ਪੁੱਛਿਆ ਗਿਆ ਵੀ ਤੁਸੀਂ ਕੰਸ ਨੂੰ ਕਿਉਂ ਮਾਰਤਾ, ਉਹ ਤਾਂ ਰਾਜਾ ਸੀ, ਰਾਜਾ ਤਾਂ ਰੱਬ ਦਾ ਰੂਪ ਹੁੰਦਾ। ਉਹ ਕਹਿੰਦੇ ਕੰਸ ਦੇ ਰਾਜ ਤਾਂ ਪਾਪ ਹੀ ਬਹੁਤ ਹੋ ਰਹੇ ਸੀ, ਚੋਰੀਆਂ, ਠੱਗੀਆਂ, ਡਾਕੇ, ਉਧਾਲੇ, ਕਤਲ ਹੋਈ ਜਾਂਦੇ ਸੀ, ਇਸ ਕਰਕੇ ਉਹਨੂੰ ਮਾਰਨਾ ਤਾਂ ਜ਼ਰੂਰੀ ਸੀ, ਉਹਦਾ ਤਾਂ ਰਾਜ ਹੀ ਮਾੜਾ ਸੀ।
ਹੂੰ ਹੂੰ
ਇਸ ਕਰਕੇ ਹੋ ਰਿਹਾ ਸੀ ਸਾਰਾ ਕੁਝ। ਸੋ ਜਿਹੜਾ ਜਦ ਅਸੀਂ ਦੇਖਦੇ ਹਾਂ ਵੀ ਜੇ ਅਸੀਂ ਉਹਨਾਂ ਧਾਰਮਿਕ ਗ੍ਰੰਥਾਂ ਨੂੰ ਦੇਖਣਾ ਹੋਵੇ, ਉਹਨਾਂ 'ਚ ਕਈ ਗੱਲਾਂ ਐਸੀਆਂ ਨੇ ਜਿਹਦੇ ਵਾਸਤੇ ਵਿਆਹ ਕਰਨੀ ਚਾਹੀਦੀ ਹੈ, ਜਾਣੀ ਕਿ ਸਮਾਜ ਚੰਗਾ ਰਹੇ।
ਹੂੰ ਹੂੰ ਹੂੰ
ਜੇ ਮਾੜਾ ਕੰਮ ਹੁੰਦਾ ਹੈ, ਖਾਸ ਕਰਕੇ ਔਰਤ ਦੀ ਬੇਹੁਰਮਤੀ ਹੁੰਦੀ ਹੈ, ਉਹ ਕਹਿੰਦੇ ਵੀ ਧਰਤੀ ਪਾੜ ਜੇ, ਮੈਂ ਤਾਂ ਵਿੱਚ ਹੀ ਸਮਾ ਜਾ। ਇਹ ਔਰਤ ਦਾ ਦਿਲ ਦੱਸਿਆ।
ਹੂੰ
ਤੇ ਕੋਈ ਚੀਜ਼ ਨਹੀਂ।
ਡਾਕਟਰ ਸਾਹਿਬ ਤੁਸੀਂ ਡਾਕਟਰ ਸਾਹਿਬ ਤੁਸੀਂ ਜ਼ਿਕਰ ਕਰ ਰਹੇ ਸੀ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜਿਹੜਾ ਜਨਮ ਹੋਇਆ ਉਹ Punjab ਦੇ ਵਿੱਚ, ਕਢਾਮ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ।
ਹਾਂਜੀ ਜੀ,
Punjabi ਯੂਨੀਵਰਸਿਟੀ ਇਸ ਗੱਲ ਦੀ ਤਾਇਦ ਕਰਦੀ ਹੈ, ਬੁੱਕ ਕਿਤਾਬ ਲਿਖੀ।
ਨਹੀਂ ਯੂਨੀਵਰਸਿਟੀ ਉਹਦੇ ਉਹ ਛਾਪੀ ਹੋਈ ਤੁਲਸੀ ਤੁਲਸੀ ਰਮਾਇਣ ਉਹਨਾਂ ਨੇ, ਮੇਰੇ ਕੋਲ ਪਈ ਹੈ, ਉਹਦੇ ਤਾਂ ਉਹ ਘਰ ਨਹੀਂ ਬੈਠਾ, ਨਹੀਂ ਮੈਂ ਖੋਲ ਕੇ ਦੇਣੀ ਸੀ।
ਹਾਂਜੀ ਹਾਂਜੀ। ਤੇ ਫਿਰ ਕੀ ਇਹ ਇਹ ਹੁਣ ਇਹ ਫਿਰ Ayodhya ਨੂੰ ਕਿਵੇਂ, Ayodhya ਦਾ ਇਤਿਹਾਸ ਫਿਰ ਕਿਵੇਂ ਮਤਲਬ ਅੱਗੇ ਵਧਾਇਆ ਜਾ ਰਿਹਾ?
ਹਾਂਜੀ, ਨਹੀਂ ਨਹੀਂ Ayodhya ਵੀ ਹੈਗੀ ਆ, ਪਰ Ayodhya ਜਨਮ ਨਹੀਂ ਹੋਇਆ। Ayodhya ਵੀ ਵਿੱਚ ਹੀ ਲਿਖਿਆ, ਉਸੇ ਸ਼ਲੋਕ 'ਚ ਲਿਖਿਆ।
ਹੂੰ, ਅੱਛਾ ਜੀ, ਜੀ ਜੀ।
ਉਹਦੇ ਵਿੱਚ ਲਿਖਿਆ ਵੀ ਆਹ ਦਿਸ਼ਾ ਹੈ ਜੀ, ਕੌਸ਼ਲਿਆ ਕੌਸ਼ਲ ਪਰਬਤ ਉਹ ਹੈਗਾ ਦੇਸ਼ ਹੈ, ਉਹਦੇ ਵਿੱਚ ਜਨਮ ਹੋਇਆ ਰਾਮ ਦਾ।
ਹੂੰ
ਬਿਲਕੁਲ ਕਲੀਅਰ ਲਿਖਿਆ ਹੋਇਆ, ਕੋਈ ਝਗੜਾ ਨਹੀਂ, ਉਹ ਸ਼ਲੋਕ ਹੈ ਪੂਰਾ।
ਹੂੰ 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 ਜੀ ਜੀ।
ਹਾਂ, ਉਹ ਮੇਰੇ ਕੋਲ ਮੈਂ ਜਿਹੜੀ ਹੈਗੀ ਰਮਾਇਣ ਨਾ, ਮੈਂ ਉੱਥੇ ਬੈਠਾ ਹੁੰਦਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਸੀ ਸ਼ਲੋਕ।
ਕਹਿੰਦੇ ਅਜੋ ਹੂੰ ਹੂੰ ਠੀਕ ਹੈ ਜੀ। ਕਹਿੰਦਾ ਭਾਵ ਕਿ Ayodhya ਵੀ ਜਨਮ ਮੰਨਿਆ ਜਾਂਦਾ ਹੈ ਜਾਂ ਉਹ ਵੀ ਇੱਕ ਸਪਸ਼ਟ ਹੈ?
ਉਹੀ ਉਹ ਤਾਂ ਮੰਨਣ ਦੀ ਗੱਲ ਹੈ ਨਾ, ਮੰਨਣ ਨੂੰ ਤਾਂ ਤੁਸੀਂ ਜਿਹੜੀ ਮਰਜ਼ੀ ਮਨੌਤ ਮੰਨ ਲਓ, ਮੰਨਣ ਨੂੰ ਤਾਂ ਤੁਸੀਂ ਕੁਝ ਵੀ ਕਹਿ ਸਕਦੇ ਹੋ।
ਹੂੰ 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 ਹੂੰ
ਮੰਨਣ ਦੀ ਮਨੌਤ ਹੋਰ ਗੱਲ ਹੈ, ਜੋ ਲਿਖਿਆ ਹੋਇਆ ਤੁਲਸੀ ਰਮਾਇਣ 'ਚ ਉਹ ਹੋਰ।
ਹੂੰ ਹੂੰ ਉਹ ਇੱਥੇ ਹੈ ਕਢਾਮ ਦੇ ਵਿੱਚ, Punjab ਦੇ ਵਿੱਚ, ਬਿਲਕੁਲ।
ਹਾਂ ਹਾਂ, ਉਹ ਕੌਸ਼ਲ ਪ੍ਰਦੇਸ਼ ਉਹਨੂੰ ਕਿਹਾ, ਤੇ ਕੌਸ਼ਲ ਪ੍ਰਦੇਸ਼ ਹੀ ਡਿਫਾਈਨ ਕਰਿਆ ਵੀ ਕਿਹੜੀ ਦਿਸ਼ਾ ਹੈ, ਕਿਹੜਾ ਇਹ ਹੈ, ਕਿਵੇਂ ਉੱਥੇ ਕਹਿੰਦਾ ਵੀ ਉਹ ਪ੍ਰਭੂ ਉੱਥੇ ਪ੍ਰਗਟ ਹੋਏ, ਪੂਰਾ ਉਹ ਸ਼ਲੋਕ ਹੈ ਪੂਰਾ।
ਹੂੰ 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 ਹੂੰ
ਤੋ ਇਸ ਕਰਕੇ
ਪਰ ਫਿਰ ਡਾਕਟਰ ਸਾਹਿਬ, ਮੋਦੀ ਸਰਕਾਰ ਦਾ ਕਹਿ ਲਈ ਕਿ ਭਾਜਪਾ ਦਾ ਵੱਡਾ ਧਿਆਨ ਤਾਂ Ayodhya ਵੱਲ ਹੀ ਹੈ ਕਈ ਸਾਲਾਂ ਤੋਂ, ਇਹ ਕਢਾਮ ਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ ਜੀ ਫਿਰ ਇਸ ਸਾਰੇ ਮਾਮਲੇ ਦੇ ਵਿੱਚ?
ਨਹੀਂ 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 ਨਹੀਂ, ਉਹ ਤਾਂ ਜਿਹੜਾ ਜਦ ਉਹਨਾਂ ਨੇ ਇੱਕ ਆਪਦਾ ਉਹ ਬਣਾ ਲਿਆ, ਉਸੇ ਦੇ ਉੱਤੇ ਉਹਨਾਂ ਨੇ ਸਾਰਾ ਬੁਣਿਆ ਹੋਇਆ। ਜਦ ਉਹਨਾਂ ਨੇ ਧਰਮ ਦੇ ਨਾਂ ਤੇ ਬਣਿਆ ਹੋਇਆ, ਉਹ ਧਰਮ ਦੀ ਜਗ੍ਹਾ ਤੇ ਆਪਦੀ ਆਪਦੇ ਹਿਸਾਬ ਨਾਲ ਬਣਾ ਲੈਂਦੇ ਨਾ।
ਹੂੰ
ਹੁਣ ਐਂ ਜੇ ਆਪਾਂ ਕਹੀਏ, ਤੁਸੀਂ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਮੈਂ ਦੂਜੇ ਪੱਖੋਂ ਦਿੰਦਾ, ਉਹ ਕਹਿੰਦੇ ਅਸੀਂ ਹਿੰਦੂਆਂ ਦੇ ਰਾਖੇ ਹਾਂ।
ਹੂੰ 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 ਜੀ
ਇਹ ਜਿਹੜੀਆਂ ਇਹ ਕੁੜੀਆਂ ਪਹਿਲਵਾਨਾਂ ਨੇ, ਇਹਨਾਂ ਚੋਂ ਇੱਕ ਵੀ ਦੂਜੀ ਨਹੀਂ ਹੈ।
ਹੂੰ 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 ਜੀ।
ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਉਹ ਗੈਸ ਛੱਡੀ, ਉਹ ਤਾਂ ਸਾਰੇ ਹਿੰਦੂ ਨੇ।
ਹੂੰ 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 ਜੀ ਬਿਲਕੁਲ।
ਜਿਹਨੇ ਉਹਨੂੰ ਪਾਸ ਦਿੱਤਾ ਉਹ ਵੀ ਹਿੰਦੂ ਹੈ, ਬਲਕਿ ਉਹ ਤਾਂ BJP ਦਾ ਐਮਪੀ ਹੈ।
ਹੂੰ ਹੂੰ
ਸੋ ਇਹ ਕੋਈ ਹਿੰਦੂਆਂ ਨਾ ਹਿੰਦੂਆਂ ਦਾ ਸਵਾਲ ਨਹੀਂ। ਇੱਥੇ ਕਿੰਨੇ ਹਿੰਦੂ ਮਾਰੇ ਗਏ ਨੇ ਕਰੋਨਾ 'ਚ, ਕਿੰਨੇ ਮਾਰੇ ਗਏ ਨੇ, ਫਿਰ ਉਹਨਾਂ ਦਾ ਧਿਆਨ ਜਿਹੜੇ ਖੇਤੀ ਬਿੱਲ ਆਏ ਸੀ ਉਹਦੇ 'ਚ ਕਿੰਨਾ ਹੀ ਕਿਸਾਨ ਤਾਂ, ਜ਼ਿਆਦਾ ਕਿਸਾਨ ਤਾਂ ਹਿੰਦੂ ਹੀ ਹੈ।
ਹੂੰ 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 ਹੂੰ
ਸਿੱਖ ਕਿਸਾਨ ਤਾਂ ਜਾਂ ਮੁਸਲਮਾਨ ਕਿਸਾਨ ਤਾਂ ਬਹੁਤ ਹੀ ਥੋੜ੍ਹਾ ਹੈ।
ਹੂੰ ਹੂੰ ਜੀ ਬਿਲਕੁਲ।
ਬਹੁਤਾ ਤਾਂ ਪੂਰੇ ਮੁਲਕ ਦੇ ਵਿੱਚ ਜਦ ਅਠੱਤਰ ਪਰਸੈਂਟ ਆਬਾਦੀ ਹਿੰਦੂਆਂ ਦੀ, ਅੱਸੀ ਪਰਸੈਂਟ, ਫਿਰ ਅੱਸੀ ਪਰਸੈਂਟ ਕਿਸਾਨ ਵੀ ਤਾਂ ਉਹੀ ਹੋਣੇ ਨੇ ਜ਼ਿਆਦਾ।
ਹਾਂਜੀ ਹਾਂ ਹਾਂ ਬਿਲਕੁਲ।
ਸੋ ਇਸ ਕਰਕੇ ਇਹ ਤਾਂ ਇਹ ਤਾਂ ਉਹ ਇੱਕ ਛਲਾਵਾ ਹੈ ਵੀ ਅਸੀਂ ਹਿੰਦੂਆਂ ਦੇ ਰਾਖੇ ਹਾਂ।
ਹੂੰ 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 ਬਿਲਕੁਲ। ਹੂੰ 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 ਜੀ।
ਜਿਹੜੀਆਂ ਦੁਕਾਨਾਂ ਕਹਿੰਦੇ ਮਾਲ ਵੱਡੇ ਵੱਡੇ ਖੁੱਲ੍ਹਣੇ ਨੇ, ਦੁਕਾਨਾਂ ਤਾਂ ਹਿੰਦੂਆਂ ਦੀ ਹੀ ਖਤਮ ਹੋਣੀਆਂ ਨੇ ਨਾ।
ਹੂੰ
ਆਹ ਜਿਹੜੇ ਵੱਡੇ ਵੱਡੇ ਜਦ ਵੀ ਕੋਈ ਪੁਲ ਬਣਦੇ ਨੇ, ਥੱਲੇ ਦੁਕਾਨਾਂ ਤਾਂ ਬਹੁਤੀਆਂ ਹਿੰਦੂਆਂ ਦੀਆਂ ਹੁੰਦੀਆਂ ਨੇ। ਚਲੋ Punjab ਦੇ ਵਿੱਚ ਸਿੱਖਾਂ ਦੀਆਂ ਵੀ ਹੈਗੀਆਂ, ਬਾਕੀ ਜਗ੍ਹਾ ਤਾਂ ਹਿੰਦੂਆਂ ਦੀਆਂ ਹੀ ਨੇ।
ਹੂੰ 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 ਜੀ
ਇਸ ਕਰਕੇ ਆਪਾਂ ਇਹ ਨਹੀਂ ਆਪਾਂ ਰੱਖ ਸਕਦੇ ਵੀ ਇਹ ਜਿਹੜਾ ਹੈਗਾ ਇਹ ਹਿੰਦੂਆਂ ਦੀ ਕੋਈ ਰਾਖੀ ਹੋ ਰਹੀ ਹੈ। ਜਿੰਨਾ ਬੇਰੁਜ਼ਗਾਰੀ ਹੈ ਉਹ ਹਿੰਦੂਆਂ 'ਚ ਹੀ ਜ਼ਿਆਦਾ ਹੈ।
ਹੂੰ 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 ਜੀ ਬਿਲਕੁਲ।
ਸੋ ਇਸ ਕਰਕੇ ਇਹ ਤਾਂ ਸਿਰਫ ਧਰਮ ਨੂੰ ਵਰਤਿਆ ਜਾ ਰਿਹਾ ਰਾਜਨੀਤੀ ਵਾਸਤੇ।
ਹੂੰ
ਇਹ ਮਾੜੀ ਗੱਲ ਹੈ, ਇਹ ਚੰਗੀ ਗੱਲ ਨਹੀਂ ਹੈ। ਧਰਮ ਦੇ ਨਾਂ ਤੇ ਰਾਜਨੀਤੀ ਕਰਨੀ ਗਲਤ ਹੈ।
ਹੂੰ ਹੂੰ
ਰਾਜਨੀਤੀ ਕਰਦੇ ਹੋਏ ਧਾਰਮਿਕ ਅਸੂਲਾਂ ਦਾ ਧਿਆਨ ਰੱਖਣਾ ਵੀ ਯਾਰ ਆਹ ਮਾੜਾ ਕੰਮ ਹੈ, ਇਹ ਨਹੀਂ ਕਰਨਾ, ਪਾਪ ਨਹੀਂ ਕਰਨਾ, ਠੱਗੀ ਨਹੀਂ ਕਰਨੀ, ਚੋਰੀ ਨਹੀਂ ਕਰਨੀ, ਬਿਨਾਂ ਮਤਲਬ ਦੇ ਵਿਰੋਧੀ ਨੂੰ ਸਜ਼ਾ ਨਹੀਂ ਦੇਣੀ, ਇਹ ਗੱਲਾਂ ਜਿਹੜੀਆਂ ਨਰਮ ਦਿਲ ਰਹਿਣਾ ਹੈ, ਹੈ ਅਸੂਲ ਦੀ ਪਾਲਣਾ ਕਰਨੀ, ਇਹ ਧਰਮ ਤਾਂ ਇਹ ਕਹਿੰਦਾ।
ਹੂੰ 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 ਹੂੰ
ਯਾਨੀ ਕਿ ਜਦ ਤੁਸੀਂ ਰਾਜਨੀਤੀ ਕਰਦੇ ਹੋ ਉਦੋਂ ਧਰਮ ਦੇ ਵਿੱਚੋਂ ਸਿੱਖਿਆ ਲੈ ਕੇ ਰਾਜਨੀਤੀ ਕਰੋ, ਨਾ ਕਿ ਧਰਮ ਦੇ ਨਾਂ ਤੇ ਰਾਜਨੀਤੀ ਕਰੋ। ਇਹ ਦੋਵਾਂ 'ਚ ਫਰਕ।
ਹੂੰ ਹੂੰ ਬਿਲਕੁਲ ਬਿਲਕੁਲ। ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ Dr Pyare Lal Garg ਜੀ, ਜਿਨ੍ਹਾਂ ਨੇ ਜਿਹੜੀ ਆ ਰਾਮ ਮੰਦਿਰ Ayodhya ਦੇ ਉੱਤੇ ਜਿਹੜਾ ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਦਾ ਵਿਸ਼ਾ ਹੈ, ਅਗਲੇ ਦਿਨ ਹੀ ਬਾਈ ਜਨਵਰੀ ਨੂੰ ਉਦਘਾਟਨ ਹੋ ਰਿਹਾ ਹੈ। ਉਦਘਾਟਨ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਪੱਖ ਸਨ, ਉਹਨਾਂ ਨੇ ਬੜੇ ਬੇਬਾਕ, ਬੜੇ ਵਿਸਤਾਰਪੂਰਵਕ ਸਾਡੇ ਨਾਲ ਸਾਂਝੇ ਕੀਤੇ ਨੇ। ਚੈਨਲ e-Mission Punjabi ਲਈ ਡਾਕਟਰ ਸਾਹਿਬ ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ।
E-Mission Punjabi.